ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਲਕੇ ਦੀ ਵਿਧਾਨ ਸਭਾ ਹਲਕਾ ਬਾਘਾ ਪੁਰਾਣਾ ਦਾ ਇਹ ਪਿੰਡ ਹੈ। ਸੋ ਇੱਥੋਂ ਦੇ ਜਿਹੜੇ ਸਰਪੰਚ ਨੇ ਜਸਵਿੰਦਰ ਸਿੰਘ ਰਾਜਾ ਬਰਾੜ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਪਹਿਲਾ ਜਿਹੜਾ ਆਮ ਇਜਲਾਸ ਸੱਦ ਕੇ ਜਿਹੜੀਆਂ ਪਿੰਡ ਦੀਆਂ ਕਈ ਮੁਸ਼ਕਲਾਂ ਨੇ ਉਹਨਾਂ ਦੇ ਸਬੰਧ ਦੇ ਵਿੱਚ ਵੱਡਾ ਇਕੱਠ ਕਰਕੇ ਲੋਕਾਂ ਦੀ ਸਹਿਮਤੀ ਦੇ ਨਾਲ ਕੁਝ ਸਖਤ ਫੈਸਲੇ ਲੈ ਕੇ ਜਿਹੜੇ ਪਿੰਡ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ, ਜਿਵੇਂ ਨਸ਼ਾ ਹੈ, ਪਾਣੀ ਦੀ ਵੇਸਟੇਜ ਹੈ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੇ ਮ- ਅੱਜ ਮਤੇ ਨੇ, ਵੱਖ-ਵੱਖ ਮਤੇ ਪਾ ਕੇ ਉਹਨਾਂ ਤੇ ਪੂਰਨ ਤੌਰ ਤੇ ਲਾਗੂ ਕਰਨ ਦਾ ਜਿਹੜਾ ਫੈਸਲਾ ਲਿਆ ਗਿਆ ਹੈ। ਸੋ ਅੱਜ ਦੇ ਇਸ ਫੈਸਲੇ ਦੇ ਨਾਲ ਜਿਹੜਾ ਪਿੰਡ ਵਾਸੀਆਂ ਨੇ ਉਹਨਾਂ ਨੂੰ ਪੂਰਾ ਅ, ਜਿਹੜਾ ਪੂ- ਸਹਿਯੋਗ ਦੇਣ ਦੀ ਵੀ ਨਾਲ ਗੱਲ ਆਖੀ ਹੈ।
ਵਕੀਲ ਸਾਹਿਬ ਰਾਣੇ ਹੋਰੀ ਉਹਨਾਂ ਉਹਨਾਂ ਦੇ ਘਰਾਂ 'ਚ ਨਹੀਂ ਜਾਂਦਾ। ਇੱਧਰਲੇ ਏਰੀਏ 'ਚ ਵੀ ਸਾਨੂੰ ਉੱਥੇ ਪਤਾ ਲੱਗਾ ਸਿਵੀਆਂ ਦੇ ਰਾਹ ਤੋਂ ਪਾਣੀ ਉੱਥੇ ਵੀ ਨਹੀਂ ਜਾਂਦਾ ਗਾ। ਸਾਡੀ ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਿਵਾਈਡ ਕਰਕੇ ਜੇ ਕਿਤੇ ਪੈਪ ਪਾਉਣੀ ਪੈਂਦੀ ਆ, ਕੁਛ ਵੀ ਕਰਨਾ ਪੈਂਦਾ, ਅਸੀਂ ਟੂਟੀ ਦਾ ਪਾਣੀ ਘਰ ਘਰ ਪਹੁੰਚਾਈਏ। ਬਹੁਤ ਵਧੀਆ ਪਾਣੀ ਆ, ਸਿਹਤ ਵਾਸਤੇ ਵਧੀਆ। ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਚੀਜ਼ 'ਚ ਸਹਿਯੋਗ ਕਰੋ। ਮੰਨ ਕੇ ਚੱਲੋ ਵੀ ਇੱਥੇ ਥੱਲੇ ਟੂਟੀ ਖੁੱਲੀ ਚੱਲੀ, ਆਪਣੀ ਘਰ ਦੀ ਮੋਟਰ ਆ, ਵੀ ਜੇ ਥੱਲੇ ਗੇਟ ਵਾਲ ਖੁੱਲਾ ਚੱਲਦਾ ਟੈਂਕੀ 'ਚ ਪਾਣੀ ਨਹੀਂ ਚੜ੍ਹਨਾ। ਜੇ ਟੂਟੀਆਂ ਇੱਥੇ ਖੁੱਲੀਆਂ ਚੱਲੀ ਜਾਂਦੀਆਂ ਨਾ ਤਾਂ ਸੇਵੀਆਂ ਦੇ ਰਾਹ ਤੇ ਪਾਣੀ ਨਹੀਂ ਆਉਣਾ। ਇਹ ਗੱਲ ਮੰਨਣੀ ਪੈਣੀ ਆ ਆਪਾਂ ਨੂੰ। ਜੇ ਇੱਥੇ ਖੁੱਲੀਆਂ ਚੱਲੀ ਜਾਂਦੀਆਂ ਪਾਣੀ ਦਾ ਦਬਾਅ ਹੀ ਨਹੀਂ ਬਣਨਾ, ਪਾਣੀ ਜਾਣਾ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਇੱਕ ਤਾਂ ਬਿੱਲ ਦਿਆ ਕਰੋ ਟਾਈਮ ਸਿਰ, ਤੇ ਦੂਜਾ ਇਹ ਹੈ ਵੀ ਨਜਾਇਜ਼ ਪਾਣੀ ਨਾ ਡੋਲਣ ਦਿਓ। ਮੋਟਰਾਂ ਵੀ ਆਪਾਂ ਛੱਡ ਲੈਂਦੇ ਆ, ਚੱਲੀ ਜਾਂਦੇ ਆ। ਤੇ ਇੱਕ ਜ਼ਿਮੀਂਦਾਰਾਂ ਨੇ ਹੁਣ ਨਵਾਂ ਹੀ ਕੰਮ ਚਲਾਇਆ। ਮੈਂ ਮੇਰੇ ਵੀ ਪਸ਼ੂ ਰੱਖੇ ਹੁੰਦੇ, ਵੀਹ ਪੈਂਤੀ ਗਾਈਆਂ ਹੁੰਦੀਆਂ ਸੀ, ਸਾਰਾ ਗੋਹਾ ਚੱਕ ਕੇ ਸਿੱਟਦੇ ਸੀ ਤੇ ਸੁੱਕੇ ਤੇ ਬੌਕਰ ਮਾਰਦੇ ਹੁੰਦੇ ਸੀ।
ਹੁਣ ਅਸੀਂ ਸੀਵਰੇਜ ਇੰਨਾ ਹੀ ਪਾਇਆ ਅੱਜ ਇੱਕ ਟੋਟਾ ਹੀ, ਤੇ ਹੁਣ ਸੋਚ ਰਹੇ ਕਿ ਦੂਜਾ ਵੀ ਅਸੀਂ ਕਿਵੇਂ ਨਾ ਕਿਵੇਂ, ਤੇ ਸਰਪੰਚ ਸਾਹਿਬ ਨਾਲ ਵੀ ਗੱਲ ਹੋਈ ਕਿ ਵੀ ਆਪਾਂ ਜਿਹੜੀ ਆ ਸੜਕ ਮਾਰਕ ਕਰਾ ਕੇ ਲਿਆਉਣ ਲੱਗੇ ਆ, ਆ ਜਿਹੜਾ ਆਪਣੀ ਕਰਨੀ ਟੁੱਟੀ ਵੀ ਆ, ਇਹਦੀ ਬਾਤ ਮਤਾ ਪੈ ਗਿਆ ਤੇ ਮਾਰਕੀਟ ਕਮੇਟੀ ਨੇ ਮਾਰਕ ਕਰਾ ਕੇ ਲਿਆਉਣੀ ਆ। ਅਸੀਂ ਇਹ ਸੋਚਦੇ ਸੀ ਜੇ ਇਧਰੋਂ ਵੀ ਪਾਈਪਾਂ ਪੈ ਜਾਣ, ਫਿਰ ਉੱਥੇ ਗੱਲ ਇਹੀ ਚੱਲੀ ਵੀ ਹੁਣ ਤਾਂ ਕੋਈ ਗੋਹਾ ਵੀ ਨਹੀਂ ਚੱਕਦਾ, ਕੋਈ ਕੁੱਕ ਨਹੀਂ ਹੂੰਝਦਾ, ਸਾਰਾ ਕੁਝ ਪਾਣੀ ਮਾਰ ਕੇ ਤੇ ਚਲੋ ਵੀ ਨਾਲੇ। ਇਹ ਸੀਵਰੇਜ ਨਹੀਂ ਚੱਲਣਾ ਆਪਣਾ। ਨਾਲੀਆਂ ਦੇ ਵਿੱਚ ਵੀ ਇੰਨਾ ਬੁਰਾ ਹਾਲ ਹੋ ਜਾਂਦਾ, ਗੱਲ ਹੀ ਛੱਡ। ਥੋੜਾ ਇਹ ਚੀਜ਼ ਤੋਂ ਆਪਾਂ ਨੂੰ ਸੰਕੋਚ ਕਰਨਾ ਹੀ ਪੈਣਾ। ਅੱਧਿਆਂ ਨੇ ਕਹਿਣਾ ਵੀ ਬਈ ਇਹਦਾ ਕੰਮ ਔਖਾ ਹੋ ਗਿਆ, ਪਰ ਕਰਨਾ ਹੀ ਪੈਣਾ। ਦੂਜਾ ਇੱਕ ਮੁੱਦਾ ਆਪਣੇ ਦੁਕਾਨਦਾਰਾਂ ਦਾ, ਉਹਨਾਂ ਨਾਲ ਪਹਿਲਾਂ ਵੀ ਮੀਟਿੰਗ ਕਰੀ ਸੀ ਵੀ ਆਪਣੇ ਜਿਹੜੇ ਲਿਫਾਫੇ ਬਹੁਤ ਆ, ਮਤਲਬ ਕਿ ਪੁਲੀਆਂ 'ਚ ਲੱਗ ਜਾਂਦੇ ਆ, ਨਾਲਿਆਂ 'ਚ ਆਉਂਦੇ ਆ। ਇੱਕ ਸਟਿੰਗ ਵਿਕਦੇ ਆ। ਸਟਿੰਗ ਦਾ ਮਤਲਬ ਇੱਕ ਇਹੋ ਜਿਹਾ ਕੈਮੀਕਲ ਪੈਂਦੇ ਆ ਉਹਦੇ 'ਚ, ਜਿਹੜੇ ਆਪਾਂ ਕਫੀਨ ਪੈਂਦੀ ਆ, ਹੋਰ ਕਈ ਚੀਜ਼ਾਂ ਪੈਂਦੀਆਂ, ਤੇ ਆਪਣੇ ਛੋਟੇ ਛੋਟੇ ਬੱਚੇ ਪੀਂਦੇ ਆ। ਅਸੀਂ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਉਹ ਬੰਦ ਕਰਨ। ਤੇ ਦੂਜਾ ਨਾਲ ਇਹ ਵੀ ਆ ਵੀ ਆਪਦੇ ਬਾਰ ਦੇ ਵਿੱਚ ਬਿੰਨ ਰੱਖਣ, ਜਿਹੜਾ ਬੱਚਾ ਕੋਈ ਕੁਰਕੁਰੇ ਲੈ ਕੇ ਜਾਂਦਾ ਜਾਂ ਕੋਈ ਹੋਰ ਲੈਂਦਾ, ਕਈ ਵਾਰੀ ਬੱਚੇ ਕੀ ਕਰਦੇ, ਦੁਕਾਨ ਤੋਂ ਲੈ ਕੇ ਬਾਹਰ 'ਚ ਹੀ ਖਾ ਲੈਂਦੇ ਆ ਤੇ ਉੱਥੇ ਹੀ ਸੁੱਟ ਦਿੰਦੇ ਆ। ਵੈਸੇ ਦੁਕਾਨਦਾਰ ਆਪਣੇ ਸੂਝਵਾਨ ਆ, ਕੋਸ਼ਿਸ਼ ਆ ਵੀ ਇਹ ਕਰਨਗੇ। ਦੂਜਾ ਇਹ ਪਲਾਸਟਿਕ ਦੇ ਲਿਫਾਫੇ ਜਿਹੜੇ ਵੇਚਦੇ ਆ, ਉੱਥੇ ਪਾਬੰਦੀ ਲਾਉਣ ਲੱਗੇ। ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਵੀ ਸਹਿਯੋਗ ਕਰਨ, ਪਰ ਉਹਦਾ ਪਾਬੰਦੀ ਲੱਗ ਸਕਦੀ ਕੋਈ ਵੱਡੀ ਗੱਲ ਨਹੀਂ। ਅਸੀਂ ਹੁਣ ਬਾਹਰ ਰਹਿੰਦੇ, ਕੈਨੇਡਾ 'ਚ ਰਹਿੰਦੇ ਸੀਗੇ ਪਹਿਲਾਂ, ਉੱਥੇ ਜਦੋਂ ਘਰੋਂ ਸਮਾਨ ਲੈਣ ਜਾਣਾ, ਸੌਦਾ ਲੈਣ ਜਾਣਾ, ਤੇ ਤਕਰੀਬਨ ਮੈਨੂੰ ਲੱਗਦਾ ਆਲਮੋਸਟ ਸਾਰਿਆਂ ਨੇ ਜਿਹੜਾ ਕੱਢ ਹੀ ਲਿਆ, ਕੋਈ ਥੋੜੇ ਬਹੁਤੇ ਰਹਿੰਦੇ ਹੋਣਗੇ। ਘਰੋਂ ਬੈਗ ਲੈ ਕੇ ਜਾਂਦੇ ਆ ਜੀ ਵੀ ਸਮਾਨ ਲੈਣ ਜਾਣਾ ਸਟੋਰ ਦੇ ਉੱਤੋਂ ਘਰੋਂ ਬੈਗ ਲੈ ਕੇ ਜਾਣਾ ਜਿੰਨਾ ਚਾਹੀਦਾ। ਜੇ ਛੋਟਾ ਥੋੜਾ ਸਮਾਨ ਲਿਆਉਣਾ ਥੋੜਾ, ਜੇ ਵੱਡਾ ਲੈਣਾ ਤਾਂ ਵੱਡਾ, ਉਹ ਜੇ ਬੈਗ ਆ। ਹੁਣ ਵੀ ਤਾਂ ਆਪਣੇ ਬੋਰੀ ਵਾਲੇ ਝੋਲੇ ਬਣਦੇ ਰਹੇ, ਉਹਨਾਂ 'ਚ ਆਪਾਂ ਪੜ੍ਹਦੇ ਵੀ ਰਹੇ ਆ। ਤੇ ਜੇ ਸਮਾਨ ਲੈਣ ਹੀ ਜਾਣਾ, ਕਿਸੇ ਨੇ ਖੰਡ ਲੈਣ ਜਾਣਾ, ਗੁੜ ਲੈਣ ਜਾਣਾ, ਤੇ ਘਰੇ ਬੋਰੀ ਵਾਲਾ ਝੋਲਾ ਬਣਾਉਣਾ, ਕੋਈ ਬਾਹਲੀ ਕੀਮਤ ਨਹੀਂ ਲੱਗਦੀ ਉਹਦੇ ਤੇ। ਬੋਰੀ ਵਾਲੇ ਝੋਲੇ ਬਣਾ ਲਓ, ਲਿਫਾਫਿਆਂ ਦਾ ਖਹਿੜਾ ਛੱਡ ਦਿਓ। ਦੁੱਖ ਆਪਾਂ ਹੀ ਭੋਗਣਾ। ਜਿਉਂ ਆਉਣ ਵਾਲੇ ਸਮੇਂ ਦੇ ਵਿੱਚ ਐਨ ਆਰ ਆਈ ਬਹੁਤ ਸਹਿਯੋਗ ਕਰ ਰਹੇ ਆ। ਫੋਨ ਤਕਰੀਬਨ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਫੋਨ ਆਉਂਦੇ ਆ ਵੀ ਪਿੰਡ ਦੀ ਬਾਬਤ ਯਾਰ ਕੋਈ ਕੰਮ ਹੋਇਆ ਤਾਂ ਦੱਸਿਓ। ਅਸੀਂ ਸੋਚਦੇ ਜੇ ਸੀਵਰੇਜ ਦਾ ਸਿਸਟਮ ਚਲਾਉਣੇ ਆ, ਪਾਉਣ ਲੱਗਦੇ ਆ, ਤੇ ਸਭ ਤੋਂ ਪਹਿਲਾਂ ਲਿਫਾਫਿਆਂ ਦਾ ਤੇ ਆਪਣਾ ਜਿਹੜਾ ਆਪਾਂ ਗੋਹਾ ਘੋਲ ਕੇ ਕਰਦੇ ਉਹਦੀ ਉਹ ਵੱਡੀਆਂ ਸਮੱਸਿਆਵਾਂ, ਉਹਨਾਂ ਨੇ ਬੰਦ ਕਰ ਦੇਣਾ, ਚੱਲਣ ਨਹੀਂ ਦੇਣਾ।
ਇਸ ਕਰਕੇ ਬੇਨਤੀ ਕਰਦੇ ਆ, ਇਹ ਬੇਨਤੀਆਂ ਸਾਡੀਆਂ ਵੀ ਸਹਿਯੋਗ ਕਰੋ ਸਾਰੇ ਜਾਣੇ। ਜੇ ਆਪਾਂ ਪਿੰਡ ਨੂੰ ਸੋਹਣਾ ਬਣਾਉਣਾ, ਇਕੱਲਾ ਬੰਦਾ ਨਹੀਂ ਬਣਾ ਸਕਦਾ। ਜੇ ਆਪਾਂ ਇਹ ਸੋਚੀਏ ਯਾਰ ਕੱਲਾ ਬੰਦਾ ਹੈਗਾ ਵੀ ਪਿੰਡ ਨੂੰ ਬਹੁਤ ਸੋਹਣਾ ਬਣਾ, ਸਰਪੰਚ ਕੀ ਕਰ ਸਕਦਾ? ਸਰਪੰਚ ਇੱਕ ਬੰਦਾ ਹੈ, ਪੰਚਾਇਤ ਵੀ ਨਹੀਂ ਕਰ ਸਕਦੀ। ਆਪਾਂ ਸਮਝਾ ਹੀ ਸਕਦੇ ਹਾਂ ਜੇ ਸਾਰੇ ਜਾਣੇ ਸਹਿਯੋਗ ਕਰਾਂਗੇ। ਜੇ ਮੰਨ ਕੇ ਚੱਲੋ ਅਸੀਂ ਇੱਥੇ ਬੋਲਤਾ, ਅਸੀਂ ਮਤਾ ਪਾਤਾ ਵੀ ਇਹ ਨਸ਼ਿਆਂ ਵਾਲੇ ਮਗਰ ਨਹੀਂ ਜਾਣਾ, ਤੇ ਕੱਲ੍ਹ ਨੂੰ ਕੋਈ ਮੇਰੇ ਗੁਆਂਢ ਉੱਠ ਕੇ ਜਾ ਕੇ ਉਹਨੂੰ ਜਮਾਨਤ ਦੇ ਦੇ, ਤੇ ਸਰਪੰਚ ਵਿੱਚ ਕੀ ਗੱਲ ਹੋਊਗਾ? ਸਰਪੰਚ ਤੇ ਇਹੀ ਆ ਵੀ ਹੁਣ ਇੰਨਾ ਕੁ ਕਿਹਾ ਵੀ ਚੱਲ ਯਾਰ ਅਸੀਂ ਪੋਸਟਰ ਲਾਵਾਂਗੇ। ਇਹ ਸੋਚ ਬਦਲਣੀ ਪੈਣੀ ਆ ਆਪਾਂ ਨੂੰ ਵੀ ਕੌਣ ਕਿਹਦੇ ਨਾਲ, ਜਿਹੜਾ ਗਲਤ ਕੰਮ ਕਰਦਾ ਉਹਨੂੰ ਕਹੋ ਵੀ ਤੂੰ ਗਲਤ ਕਰਦਾ ਹੀ ਕਰਦਾ। ਆਪਣੇ ਪਿੰਡ ਚੋਰੀ 'ਚ ਮੁੰਡਾ ਫੜਿਆ ਲਾ, ਮੈਂ ਅੱਜ ਦੱਸ ਹੀ ਦਿੰਦਾ, ਤੇ ਮੇਰੇ ਕੋਲੇ ਮੈਂਬਰਾਂ ਨੂੰ ਲੈ ਕੇ ਜਾਵੜੇ, ਤੇ ਮੈਂ ਮੈਂਬਰਾਂ ਨੂੰ ਕਿਹਾ ਵੀ ਜਿਹਨੇ ਨਾਲ ਜਾਣਾ ਜਾ ਵੜੋ, ਮੇਰੇ ਘਰ ਦਾ ਗੇਟ ਤੇਰੇ ਵਾਸਤੇ ਦਿਨ ਰਾਤ ਨੂੰ ਤੇਰੀ ਮਦਦ ਵਾਸਤੇ ਖੁੱਲ੍ਹਾ, ਪਰ ਪੰਚਾਇਤ ਦੇ ਕੰਮਾਂ 'ਚ ਨਾ ਤੇਰੇ ਆਖੇ ਤੇਰੇ ਵਾਰਡ 'ਚ ਕੰਮ ਹੋਣਾ ਤੇ ਨਾ ਤੇਰਾ ਕਾਰਵਾਈ ਰਿਐਕਟਰ ਤੇ ਸਾਈਨ ਹੋਣੇ ਤੇਰੇ ਤੇ। ਜੇ ਤੈਨੂੰ ਮਨਜ਼ੂਰ ਆ ਤਾਂ ਤੁਸੀਂ ਆਪਦਾ ਨਾਲ ਜਾ ਕੇ ਗਵਾਹੀ ਦੇਣੀ ਤਾਂ ਦੇ ਦਿਓ। ਹਾਲਾਂਕਿ ਪਤਾ ਲੱਗਾ ਕੁਛ ਹੋਰ ਬੰਦੇ ਗਏ ਉਹਨਾਂ ਨਾਲ, ਚਲ ਆਪਾਂ ਨੂੰ ਉਹ ਮੈਟਰ ਉਹਨਾਂ ਦਾ, ਜੇ ਕੋਈ ਜਾਊਗਾ ਤਾਂ ਜੋ ਆਪਾਂ ਪੰਚਾਇਤ ਦਾ ਮਤਾ ਮੈਂ ਮੂਹਰੇ ਹਜੇ ਅਸੀਂ ਤੁਹਾਡੀ ਸਹਿਮਤੀ ਵੀ ਲਵਾਂਗੇ। ਇਹਦੇ ਵਿੱਚ ਕੰਮ ਮਤਲਬ ਅਸੀਂ ਸੋਚਿਆ ਵੀ ਇਹ ਕਰੀਏ ਵੀ ਜਿਹੜਾ ਬੰਦਾ ਬਿੱਲ ਨਹੀਂ ਭਰਦਾ ਉਹਦਾ ਕਨੈਕਸ਼ਨ ਤਿੰਨ ਨੂੰ ਨੋਟਿਸ ਜਾਣੇ ਆ ਲੀਗਲ ਪੰਚਾਇਤ ਵੱਲੋਂ, ਚਾਹੇ ਉਹ ਕੋਈ ਵੀ ਹੋਵੇ, ਉਸ ਤੋਂ ਬਾਅਦ ਉਹਦਾ ਕਨੈਕਸ਼ਨ ਕੱਟ ਦੇਣਾ। ਸੌ ਰੁਪਈਆ ਬਿੱਲ ਆ, ਇੰਨਾ ਸਸਤਾ ਪਾਣੀ ਆਪਾਂ ਆਪਦੀ ਮੋਟਰ ਚੋਂ ਕੱਢ ਕੇ ਵੀ ਨਹੀਂ ਵਰਤ ਸਕਦੇ। ਜੇ ਹਜ਼ਾਰ ਲੀਟਰ ਪਾਣੀ ਕੱਢ ਕੇ ਡੇਲੀ, ਤੁਸੀਂ ਸੋਚੋ ਵੀ ਕਿੰਨੀਆਂ ਯੂਨਿਟਾਂ ਲੱਗਦੀਆਂ ਉੱਤੇ। ਇਹ ਤੁਹਾਨੂੰ ਸੌ ਰੁਪਈਆ ਬਿੱਲ ਆ ਤੇ ਆਪਾਂ ਸੌ ਰੁਪਈਆ ਬਿੱਲ ਨੂੰ ਦਿੰਦੇ, ਚੌਦਾਂ ਲੱਖ ਤੇ ਪੱਚੀ ਹਜ਼ਾਰ ਰੁਪਈਆ ਬਕਾਇਆ ਖੜਾ ਆਪਣੇ ਪਿੰਡ ਦੇ ਸਿਰ। ਤੇ ਉਹਦੇ ਵਿੱਚ ਮੈਨੂੰ ਲੱਗਦਾ ਚਾਰ ਪੰਜ ਲੱਖ ਭਰਿਆ ਜਿਹੜਾ ਪਹਿਲਾਂ, ਉਹ ਵੀ ਗੌਰਮੈਂਟ ਨੇ ਭਰਿਆ। ਪਰ ਹੁਣ ਅਸੀਂ ਬੇਨਤੀ ਹੈ, ਕੋਈ ਗੁੱਸਾ ਨਾ ਕਰੇ, ਚਾਹੇ ਕੋਈ ਗਰੀਬ ਆ, ਅਮੀਰ ਆ, ਵੈਸੇ ਕਿਸੇ ਨੂੰ ਲੋੜ ਆ, ਅਸੀਂ ਪੰਚਾਇਤ ਤੌਰ ਤੇ ਉਹਦੇ ਨਾਲ ਖੜਾਂਗੇ। ਪਰ ਇਹ ਚੀਜ਼ਾਂ ਦੇ ਜੇ ਆਪਾਂ ਸਖਤ ਫੈਸਲੇ ਲਵਾਂਗੇ, ਆਪਾਂ ਪਾਣੀ ਵੀ ਤਾਂ ਬਚਾ ਸਕਦੇ ਹਾਂ। ਤੁਸੀਂ ਐਂ ਦੇਖੋ ਵੀ ਤੜਕੇ ਜਿਹੜੇ ਆ ਨਾਲੇ ਵਗਦੇ ਆ, ਇੰਨਾ ਪਾਣੀ ਤਾਂ ਆਪਣੀਆਂ ਮੋਟਰਾਂ ਨਾਲ ਨਹੀਂ ਹੁੰਦਾ ਜਿੰਨਾ ਛੱਪੜ ਤੋਂ ਦਰਿਆ ਜਾਂਦਾ ਆਉਂਦਾ। ਆ ਜਿੱਦਾਂ ਆਪਾਂ ਛੱਪੜ ਬਣਾ ਲਿਆ ਸਫਾਈ ਕਰਕੇ ਨਾ, ਜੇ ਆਪਾਂ ਸੋਚੀਏ ਜਿੰਨਾ ਪਾਣੀ ਵਗਦਾ ਵਿਅਰਥ ਜਾਂਦਾ, ਇਹਦਾ ਚਾਰਾਂ ਤਿੰਨਾਂ ਕੁ ਮਹੀਨਿਆਂ 'ਚ ਭਰ ਦਿਆਂਗੇ ਆਪਾਂ। ਇਹ ਗੱਲ ਦੀ ਟੈਨਸ਼ਨ ਹੋਈ ਪਈ ਆ ਸਾਨੂੰ ਵੀ ਜਿਹੜੇ ਹਿਸਾਬ ਨਾਲ ਪਾਣੀ ਦੀ ਬੇਅਦਬੀ ਹੋ ਰਹੀ ਹੈ ਨਾ, ਬਹੁਤ ਵੱਡਾ ਮੁੱਦਾ ਹੈ। ਬਹੁਤ ਤੋਂ ਪਾਣੀ ਚੱਲਦਾ, ਕਿੰਨੇ ਰੁਪਈਏ ਲੱਗੇ ਹੋਏ ਉਹਦੇ ਤੇ, ਤੇ ਆਪਾਂ ਇੱਥੇ ਖੁੱਲ੍ਹੀ ਟੂਟੀ ਛੱਡ ਕੇ ਉਹਦੀ ਗੌਰ ਹੀ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਸਹਿਮਤੀ ਦਿਓ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਚੀਜ਼ ਦੇ ਵਿੱਚ ਵੀ ਮਦਦ ਕਰੋ। ਆਪਾਂ ਜਿਹੜਾ ਪਾਣੀ ਵਾਲਾ ਵੀ ਘੱਟ ਤੋਂ ਘੱਟ ਪਾਣੀ ਵਰਤ ਕੇ ਤੇ ਸੰਕੋਚ ਨਾਲ ਵਰਤ ਕੇ। ਤੇ ਦੂਜੀ ਗੱਲ ਇੱਕ ਹੋਰ ਵੀ ਆ ਪਾਣੀ ਵਾਲੇ ਮੁੱਦੇ ਤੇ, ਬਹੁਤ ਇਹੋ ਜਿਹੇ ਥਾਂ ਜਿੱਥੇ ਪਾਣੀ ਜਾਂਦਾ ਨਹੀਂ।
ਸਾਡੀ ਇਹ ਕੋਸ਼ਿਸ਼ ਹੈ ਵੀ ਉਹਨੂੰ ਵਧੀਆ ਤਰੀਕੇ ਦੇ ਨਾਲ ਡਿਵਾਈਡ ਕਰਕੇ ਹਰ ਥਾਂ ਪਾਣੀ ਜਵਾਨ ਕਰਾਉਣ ਵਾਲੇ ਦੀ ਗਵਾਹੀ ਦੇਊਗਾ, ਉਹਦੇ ਪੰਜ ਸਾਲ ਸਾਡੀ ਕਾਰਵਾਈ ਰਜਿਸਟਰ ਤੇ ਸਾਈਨ ਨਹੀਂ ਹੋਣਗੇ। ਸਾਡਾ ਉਹ ਉਸ ਦਿਨ ਤੋਂ ਮੈਂਬਰ ਨਹੀਂ ਹੋਊਗਾ। ਉਸ ਮੈਂਬਰ ਦਾ ਨਸ਼ੇ ਵਿਕਾਉਣ ਦਾ ਦੋਸ਼ ਲਾ ਕੇ ਸਾਰੇ ਪਿੰਡ 'ਚ ਪੋਸਟਰ ਲਾਏ ਜਾਣਗੇ। ਤੇ ਦੂਜੀ ਬੇਨਤੀ ਇਹ ਆ ਵੀ ਹੁਣ ਗੱਲ ਜ਼ਮਾਨਤ ਦੇਣੀ ਹੁੰਦੀ ਆ, ਕੋਈ ਨਾ ਕੋਈ ਪ੍ਰਾਪਰਟੀ ਚਾਹੀਦੀ ਆ, ਜ਼ਮੀਨ ਚਾਹੀਦੀ ਆ, ਹੋਰ ਚਾਹੀਦੀ ਆ। ਦੂਜੀ ਵੀ ਆਪਾਂ ਕੇਬਲਾਂ ਵੀ ਲੈਂਦੀਆਂ, ਗਰੀਬਾਂ ਘਰਾਂ 'ਚ ਵੀ ਚੋਰੀਆਂ ਹੋ ਜਾਂਦੀਆਂ, ਦੁਖੀ ਮਾਂ ਪਿਓ ਵੀ ਇਹਨਾਂ ਦੇ ਬੱਚੇ ਨਸ਼ੇ ਕਰਦੇ ਆ, ਨਹੀਂ ਗੱਲ ਵੀ ਉਹ ਸੌਖੇ ਆ, ਉਹਨਾਂ ਤੋਂ ਕੁੱਟ ਕੇ ਵੀ ਪੈਸੇ ਲੈ ਜਾਂਦੇ ਆ, ਘਰੇ ਆਈਆਂ ਕਣਕਾਂ ਚੱਕ ਕੇ ਵੀ ਵੇਚਦੇ ਆ। ਪਰ ਕਾਰਵਾਈ ਇਹ ਆ ਵੀ ਜਿਹੜਾ ਬੰਦਾ ਜ਼ਮਾਨਤ ਦੇਊਗਾ, ਅਸੀਂ ਪੰਚਾਇਤੀ ਤੌਰ ਤੇ ਚਾਹੇ ਸਾਡੇ ਤੇ ਕੋਈ ਕਾਰਵਾਈ ਹੋ ਜੇ, ਕੁਛ ਵੀ ਹੋ ਜੇ, ਅਸੀਂ ਉਹਦੇ ਵੀ ਪੋਸਟਰ ਸਾਰਿਆਂ ਮੋੜਾਂ ਤੇ ਲਿਖ ਕੇ ਲਾ ਦੇਣਾ ਵੀ ਨਸ਼ਾ ਵਿਕਾਉਣ ਦੇ ਵਿੱਚ ਫਲਾਨੇ ਬੰਦੇ ਨੂੰ ਸਪੋਰਟ ਕਰਨ ਦੇ ਵਿੱਚ ਇਹਦਾ ਵੀ ਹੱਥ ਆ। ਤੇ ਅਸੀਂ ਇਹਦੇ ਵਾਸਤੇ ਸਹਿਯੋਗ ਮੰਗਦੇ ਹਾਂ ਹੱਥ ਜੋੜ ਕੇ ਸਮੂਹ ਨਗਰ ਤੋਂ ਵੀ ਸਾਡੀ ਸਪੋਰਟ ਕਰੋ। ਵੀ ਇਹ ਨਾ ਹੋਵੇ ਵੀ ਕੱਲ੍ਹ ਨੂੰ ਹੁਣ ਜਿਹੜਾ ਕੋਈ ਫੜਿਆ ਜਾਂਦਾ, ਕਿਤੇ ਪਰਚਾ ਹੋ ਜਾਂਦਾ ਤੇ ਆਪਾਂ ਉਹਨੂੰ ਛੁਡਾਉਣ ਵਾਸਤੇ ਮਗਰ ਜ਼ਮਾਨਤਾਂ ਦੇਣ ਜਾ ਵੜੀਏ, ਸਾਨੂੰ ਯਾਰ ਕੱਲ੍ਹ ਨੂੰ ਵੋਟਾਂ ਦੀ ਲੋੜ ਆ, ਐਂ ਹੋਊਗਾ, ਬਹੁਤ ਕੁਛ ਚੱਲਦਾ। ਜਾਂ ਮੰਨ ਕੇ ਚਲੋ ਕਹਿੰਦੇ ਆ ਵੀ ਇਹਨਾਂ ਵੋਟਾਂ ਫਲਾਣੇ ਨੂੰ ਪਾਈਆਂ, ਕੋਈ ਨਹੀਂ ਆਪਣੇ ਨਾਲ ਜੁੜ ਜਾਊਗਾ। ਇਹ ਚੀਜ਼ਾਂ ਛੱਡਣੀਆਂ ਪੈਣੀਆਂ ਆਪਾਂ ਨੂੰ। ਜੇ ਆਪਾਂ ਇਹ ਚੀਜ਼ਾਂ ਛੱਡ ਦਿਆਂਗੇ ਤਾਂ ਪਿੰਡ ਦੇ ਵਿੱਚ ਸੁਧਾਰ ਹੋ ਜਾਣਾ। ਮੈਂ ਸਾਰੇ ਮਤੇ ਹੈਗੇ ਆਲਮੋਸਟ ਤੇਰਾਂ, ਇਹਦੇ ਜੋ ਅੱਠ ਨੰਬਰ ਮਤਾ ਜਿਹੜਾ ਉਹ ਵਿਚਾਰ ਅਧੀਨ ਆ ਹਜੇ, ਉਹਦੇ ਬਾਰੇ ਡਿਸਕਸ ਕਰੇ ਹਜੇ। ਉਹ ਹਜੇ ਅੱਠ ਨੰਬਰ ਹੈਗਾ ਵੀ ਜਿਹੜੇ ਸਿਰ ਦੇ ਕੇਸ ਜਾਂ ਵਾਲ ਆ ਵੀ ਆਪਾਂ ਵੇਚਣ ਤੇ ਮਨਾਹੀ ਆ, ਪਰ ਉਹਦੇ ਵਿੱਚ ਹੁਣ ਬਾਈ ਜੀ ਹੋਰਾਂ ਨੇ ਗਾਈਡ ਕਰਿਆ, ਹੋਰ ਬੰਦਿਆਂ ਨਾਲ ਡਿਸਕਸ ਹੋਈ ਵੀ ਕਈਆਂ ਬੰਦਿਆਂ ਦੇ ਜਿਹੜੇ ਵਾਲ ਆ ਉਹ ਸਿੱਧੇ ਵੀ ਲੱਗ ਜਾਂਦੇ ਆ, ਉਹ ਤਾਂ ਕਰਕੇ ਵੀ ਵਿਕ ਜਾਂਦੇ ਆ। ਇਹਦੇ ਬਾਰੇ ਹਜੇ ਆਪਾਂ ਵਿਚਾਰ ਕਰਾਂਗੇ। ਬਾਕੀ ਜਿਹੜੇ ਮਹੰਤ ਆਉਂਦੇ ਆ ਪਿੰਡ ਦੇ ਵਿੱਚ, ਉਹਨਾਂ ਦਾ ਗਿਆਰਾਂ ਸੌ ਰੁਪਏ ਐਸਸੀ ਭਾਈਚਾਰੇ ਨੇ ਤੇ ਜਨਰਲ ਨੇ ਇੱਕੀ ਸੌ ਰੁਪਏ ਹੀ ਦੇਣਾ। ਇਹ ਬੰਨਿਆ ਹੋਇਆ ਪੰਚਾਇਤ ਵੱਲੋਂ। ਜੇ ਉਹ ਆਪਾਂ ਵੱਧ ਕੇ ਦੇਵਾਂਗੇ ਤਾਂ ਮੁੜ ਕੇ ਉਹਨਾਂ ਦਾ ਨਿੱਤ ਦਾ ਹੀ ਕੰਮ ਹੈ ਵੀ ਉਹਨਾਂ ਨੇ ਰੌਲਾ ਹੀ ਪਾਉਣਾ ਹੁੰਦਾ। ਬਾਕੀ ਉਹਨਾਂ ਦੀਆਂ ਬਦਦੁਆਵਾਂ ਤੋਂ ਐਵੇਂ ਨਾ ਡਰਿਆ ਕਰੋ। ਕਈ ਕਈ ਘਰ ਆਪਣੇ ਇਹੋ ਜਿਹੇ ਉਹਨਾਂ ਨੂੰ ਵੜਨ ਨਹੀਂ ਦਿੰਦੇ ਗੇ। ਬੁੜੀਆਂ ਕਹਿੰਦੀਆਂ ਨਹੀਂ ਜੀ ਉਹ ਬਦਦੁਆਵਾਂ ਦੇਣਗੇ, ਕੋਈ ਬਦਦੁਆਵਾਂ ਦੇ ਕੇ। ਪਰਮਾਤਮਾ ਨੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਸਾਰੇ ਗੁਰੂ ਦੇ ਸਿੱਖ ਆ, ਫਿਰ ਆਪਾਂ ਨੂੰ ਉਹਨਾਂ ਚੀਜ਼ਾਂ ਤੋਂ ਭੈ ਨਹੀਂ ਰੱਖਣਾ ਚਾਹੀਦਾ। ਚਾਰ ਨੰਬਰ ਮਤਾ, ਜਦੋਂ ਮੈਂ ਖੇਤ ਨੂੰ ਕਿਤੇ ਤੁਰ ਕੇ ਜਾਂਦਾ ਤੇ ਦੋ ਚਾਰ ਹੀ ਨਜ਼ਰ ਆਉਂਦੇ ਆ। ਚਾਰ ਨੰਬਰ ਜਿਹੜਾ ਮਤਾ ਉਹ ਇਹ ਆ ਵੀ ਜਿਹੜਾ ਦਰਖਤ ਲੱਗੂਗਾ, ਲੱਗੂ ਸੜਕ ਦੀ ਜਗ੍ਹਾ 'ਚ ਵਾਹਣਾਂ ਦੇ ਨਾਲ, ਉਹਨੂੰ ਪੱਟਣ ਤੋਂ, ਉਹਨੂੰ ਜਿਹੜਾ ਮਾਲ ਡੰਗਰ ਤੋਂ ਚਰਾਉਂਦੇ ਉਹਨਾਂ ਤੋਂ ਤੇ ਅੱਗ ਤੋਂ ਬਚਾ ਕੇ ਰੱਖਣਾ। ਨਹੀਂ ਇਹਦੀ ਰਿਪੋਰਟ ਜੰਗਲਾਤ ਵਿਭਾਗ ਨੂੰ ਦੇਣੀ ਮਜਬੂਰੀ ਬਣ ਜਾਣੀ ਆ ਪੰਚਾਇਤ ਦੀ।
ਇੱਕ ਹੋਰ ਬਹੁਤ ਅਹਿਮ ਮੁੱਦਾ ਤੇ ਮਤਾ ਆਪਾਂ ਹਰ ਰੋਜ਼ ਹੀ ਸੁਣਦੇ ਆ, ਤਕਰੀਬਨ ਆਪਣੇ ਸਾਰਿਆਂ ਕੋਲੇ ਮੋਬਾਈਲ ਆ, ਜਿਹੜੇ ਐਂਡਰੋਇਡ ਫੋਨ ਆ, ਆਈਫੋਨ ਆ, ਉਹਨਾਂ ਦੇ ਵਿੱਚ ਵੀਡੀਓ ਆਉਂਦੇ ਆ ਵੀ ਪਾਣੀ ਦੀ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਸਮੱਸਿਆ ਆਉਣੀ ਆ, ਵੀ ਪਾਣੀ ਦੀ ਜਿਹੜੀ ਸਮੱਸਿਆ ਵੀ ਪਾਣੀ ਡੂੰਘੇ ਜਾ ਰਹੇ ਆ। ਆਪਣੇ ਪਿੰਡ ਦੇ ਵਿੱਚ ਸ਼ਾਇਦ ਕਈਆਂ ਨੂੰ ਪਤਾ ਹੋਊਗਾ, ਥੋੜੇ ਬਹੁਤੇ ਬੰਦਿਆਂ ਨੂੰ ਪਤਾ ਹੋਊਗਾ, ਦੋ ਲੱਖ ਲੀਟਰ ਦੀ ਟੈਂਕੀ ਆ ਆਪਣੇ ਪਿੰਡ ਦੇ ਵਿੱਚ, ਜਿਹੜੀ ਵਾਟਰ ਵਰਕਸ ਦੀ ਟੈਂਕੀ ਆ। ਇਸ ਟਾਈਮ ਸਿਰਫ ਦੋ ਸੌ ਕਨੈਕਸ਼ਨ ਚੱਲ ਰਿਹਾ। ਦੋ ਲੱਖ ਲੀਟਰ ਪਾਣੀ ਸਿਆਲਾਂ ਦੇ ਵਿੱਚ ਡੇਲੀ ਲਾਉਂਦਾ ਕੱਲੀ ਟੈਂਕੀ ਦਾ, ਹਜ਼ਾਰ ਲੀਟਰ ਪਾਣੀ ਬਣਦਾ। ਗਰਮੀ ਦੇ ਵਿੱਚ ਦੋ ਟੈਂਕੀਆਂ ਡੁੱਲਦੀਆਂ, ਚਾਰ ਲੱਖ ਲੀਟਰ ਪਾਣੀ ਡੁੱਲਦਾ। ਤੇ ਗੱਲਾਂ ਆਪਾਂ ਕਰਦੇ ਪਾਣੀ ਬਚਾਉਣ ਦੀਆਂ, ਗੱਲ ਕੁਝ ਨਹੀਂ, ਪਾਈਪਾਂ ਲੱਗੀਆਂ ਸਿੱਧੀਆਂ ਛੱਡੀਆਂ, ਕੋਈ ਗੇਟ ਵਾਲ ਨਹੀਂ, ਕੋਈ ਕੁਛ ਨਹੀਂ। ਇਹ ਚੀਜ਼ਾਂ ਜੇ ਆਪਾਂ ਪਾਣੀ ਬਚਾਉਣ ਦੀ, ਆਪਾਂ ਦਰਖਤ ਬਚਾਉਣ ਦੀ, ਆਪਾਂ ਆਪਦੀਆਂ ਪੀੜ੍ਹੀਆਂ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਸਟੈਂਡ ਲੈਣੇ ਪੈਣੇ ਆ, ਇਹ ਸੋਚ ਕੇ ਚੱਲੋ।
ਬਹੁਤ ਪਿੰਡਾਂ ਦੇ ਵਿੱਚ ਅਸੀਂ ਇਜਲਾਸ ਕੀਤੇ ਆ, ਪਰ ਇੰਨਾ ਇਕੱਠ ਨਹੀਂ ਦੇਖਿਆ ਹੈਗਾ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇਹਦੇ ਵਿੱਚ। ਤੇ ਸਹਿਯੋਗ ਤੁਹਾਡੇ ਵੱਲੋਂ ਸਹਿਯੋਗ ਦੇਣ ਦੀ ਲੋੜ ਹੈ ਇਹਨਾਂ ਨੂੰ, ਜੋ ਉਹਨਾਂ ਨੇ ਮਤੇ ਪਾਇਆ ਪਿੰਡ ਦੀ ਪੰਚਾਇਤ ਵਾਸਤੇ, ਉਹਨਾਂ ਦੇ ਭਲੇ ਵਾਸਤੇ, ਕਿਉਂਕਿ ਜੇ ਤੁਸੀਂ ਸਹਿਯੋਗ ਕਰੋਗੇ ਤਾਂ ਉਹਨਾਂ ਨੂੰ ਹੀ ਤੁਹਾਡੇ ਪਿੰਡ ਦਾ ਹੀ ਵਿਕਾਸ ਹੋਏਗਾ, ਤੁਹਾਡੇ ਪਿੰਡ ਦਾ ਹੀ ਭਲਾ ਹੋਏਗਾ। ਤੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਮੇਰਾ ਨਾਮ ਹੈ ਜੀ ਸੰਦੀਪ ਸਿੰਘ ਤੇ ਮੈਂ as a block programme manager block Bagha Purana ਵਿੱਚ ਕੰਮ ਕਰ ਰਿਹਾ ਹੈਗਾ। ਤੇ ਆਪਣੇ ਜੋ ਪਿੰਡਾਂ ਦੇ ਵਿਕਾਸ ਦੇ ਲਈ ਜੋ ਸਰਕਾਰੀ ਸਕੀਮਾਂ ਜੋ ਚਲਾਈਆਂ ਜਾਂਦੀਆਂ ਹਨ, ਤਾਂ ਅਸੀਂ ਤੁਹਾਨੂੰ ਉਹਨਾਂ ਦੀ ਜਾਣਕਾਰੀ ਦੇਣੀ ਹੈ। ਤੇ ਆਪਣੇ ਜੋ punjab ਸਰਕਾਰ ਵੱਲੋਂ ਸੈਂਟਰ ਸਰਕਾਰ ਦਾ ਜੋ ਸਾਂਝਾ ਉਪਰਾਲਾ ਹੈਗਾ, ਉਹਦੇ ਵਿੱਚ ਆਜੀਵਿਕਾ ਮਿਸ਼ਨ ਚੱਲ ਰਿਹਾ ਹੈਗਾ, ਜਿਹਦੇ ਵਿੱਚ ਆਪਣੇ ਜੋ ਪਿੰਡਾਂ ਦੀਆਂ ਔਰਤਾਂ ਹੈਗੀਆਂ ਉਹਨਾਂ ਦੇ ਸਵੈ ਸਹਾਇਤਾ ਸਮੂਹ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਹੈਗੇ, ਜਿਨ੍ਹਾਂ ਦੇ ਵਿੱਚ ਦਸ ਲੇਡੀਜ਼ ਨੂੰ ਸ਼ਾਮਲ ਕਰਕੇ ਇੱਕ ਗਰੁੱਪ ਬਣਦਾ ਹੈਗਾ ਤੇ ਉਹਨਾਂ ਦੇ ਵਿੱਚੋਂ ਹੀ ਜੋ ਪਹਿਲੇ ਆਪਣੇ ਪ੍ਰਧਾਨ ਸੈਕਟਰੀ ਖਜ਼ਾਨਚੀ ਆ ਉਹ ਚੁਣੇ ਜਾਂਦੇ ਹੈਗੇ। ਸ਼ਾਇਦ ਤੁਹਾਡੇ ਇੱਥੇ ਪਿੰਡ ਦੇ ਵਿੱਚ ਪਹਿਲਾਂ ਗਰੁੱਪ ਬਣੇ ਹੋਏ ਹੈਗੇ ਤੇ ਉਹ ਜ਼ਿਆਦਾ ਚੱਲ ਨਹੀਂ ਰਹੇਗੇ ਤੇ ਅੱਜ ਅਸੀਂ ਦੁਬਾਰਾ ਇੱਥੇ ਅਸੀਂ ਸਕੀਮ ਨੂੰ ਚਾਨਣਾ ਪਾਉਣ ਆਏ ਹੈਗੇ ਵੀ ਜੋ ਇਕੱਠ ਹੋਇਆਗਾ ਵੀ ਉਹ ਸਾਰਿਆਂ ਨੂੰ ਪਤਾ ਲੱਗ ਸਕੇ। ਦੇਖੋ, ਪਹਿਲੀ ਗੱਲ ਤਾਂ ਇੱਥੇ ਅੱਜ ਔਰਤਾਂ ਦੀ ਜਿਹੜੀ ਗਿਣਤੀ ਹੈਗੀ ਆ ਬਹੁਤ ਘੱਟ ਹੈਗੀ ਆ ਤੇ ਜ਼ਿਆਦਾ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਕੁਝ ਸਕੀਮਾਂ ਹੁੰਦੀਆਂ ਜੋ ਔਰਤਾਂ ਵਾਸਤੇ ਹੁੰਦੀਆਂ, ਜੋ ਆਪਣੇ ਉਹਨਾਂ ਦੇ ਭਲੇ ਲਈ ਹੁੰਦੀਆਂ ਹੈਗੀਆਂ। ਤੇ ਪਰ ਤੁਸੀਂ ਤੁਹਾਡਾ ਇਕੱਠ ਹੈਗਾ ਤੇ ਤੁਸੀਂ ਉਹਨਾਂ ਨੂੰ ਜਾ ਕੇ ਦੱਸ ਸਕਦੇ ਹੋ ਜੋ ਇੱਥੇ ਨਹੀਂ ਪਹੁੰਚ ਸਕੇ ਤੇ ਜੋ ਨਹੀਂ ਘਰ ਦੇ ਕੰਮਕਾਰ ਹੁੰਦੇ ਆ ਜਾਂ ਜ਼ਰੂਰੀ ਨਹੀਂ ਪਹੁੰਚ ਸਕਦੇ ਕਿ ਘਰ ਦੀਆਂ ਮਜਬੂਰੀਆਂ ਹੁੰਦੀਆਂ ਹੈਗੀਆਂ, ਤੇ ਜੋ ਪਹੁੰਚੇ ਆ ਉਹਨਾਂ ਦਾ ਧੰਨਵਾਦ ਹੈ ਜੀ। ਤੇ ਮੈਂ ਇੱਥੇ ਬੇਨਤੀ ਇੱਥੇ ਕਰਦਾ ਵੀ punjab ਸਰਕਾਰ ਵੱਲੋਂ ਆਜੀਵਿਕਾ ਮਿਸ਼ਨ ਚਲਾਇਆ ਜਾ ਰਿਹਾ ਹੈ, ਜੋ ਕਿ ਬਲਾਕ ਲੈਵਲ ਤੇ ਇਹਦਾ ਦਫ਼ਤਰ ਬੀਡੀਓ ਦਫ਼ਤਰ ਬਾਘਾ ਪੁਰਾਣਾ ਵਿੱਚ ਹੈ ਤੇ ਹੈਗਾ ਉਹਦੇ ਵਿੱਚ ਉਹਨਾਂ ਦਾ ਸਾਂਝਾ ਖਾਤਾ ਖੁੱਲ੍ਹਦਾ ਹੈ। ਤੁਹਾਡੇ ਪਿੰਡ ਦੀ ਬੈਂਕ ਵਿੱਚ ਖਾਤਾ ਖੁਲਵਾਇਆ ਜਾਏਗਾ ਤੇ ਉਹਦੇ ਵਿੱਚ ਲੇਡੀਜ਼ ਵੱਲੋਂ ਸੌ ਰੁਪਈਆ ਬੱਚਤ ਮਹੀਨੇ ਦੀ ਪਰ ਲੇਡੀਜ਼ ਕੀਤੀ ਜਾਵੇਗੀ। ਤੇ ਉਹਦੇ ਬਾਅਦ ਤਿੰਨ ਜੋ ਤਿੰਨ ਤੋਂ ਪੰਜ ਮਹੀਨੇ ਜਦੋਂ ਗਰੁੱਪ ਨੂੰ ਬਣੇ ਨੂੰ ਹੋ ਜਾਂਦੇ ਆ, ਤਾਂ ਸਰਕਾਰ ਉਹਦੇ ਵਿੱਚ ਉਹਨਾਂ ਨੂੰ ਗਰੁੱਪ ਨੂੰ ਇੱਕ ਮਦਦ ਦੇ ਤੌਰ ਤੇ ਫੰਡ ਵੀ ਦਿੰਦੀ ਹੈ ਕਿ ਵੀ ਗਰੁੱਪ ਕੋਈ ਕੰਮਕਾਰ ਸ਼ੁਰੂ ਕਰ ਸਕੇ। ਠੀਕ ਹੈ ਵੀ ਸਰਕਾਰ ਹਰ ਇੱਕ ਨਾਗਰਿਕ ਨੂੰ ਨੌਕਰੀ ਨਹੀਂ ਦੇ ਸਕਦੀ, ਹਰ ਇੱਕ ਜੋ ਵੀ ਹੈ, ਜੋ ਹਰ ਲੇਡੀਜ਼ ਹੈਗੀ ਆ ਵੱਲੋਂ ਮਦਦ ਵੀ ਦਿੱਤੀ ਜਾਂਦੀ ਹੈ। ਪਲੱਸ ਉਹ ਤੋਂ ਬਾਅਦ ਜੇ ਗਰੁੱਪ ਵਧੀਆ ਚੱਲਦਾ, ਉਹਦਾ ਲੈਣ ਦੇਣ ਸਹੀ ਚੱਲਦਾ ਆਪਸ ਵਿੱਚ, ਤਾਂ ਬੈਂਕ ਵੱਲੋਂ ਜਿੱਥੇ ਉਹਨਾਂ ਦਾ ਖਾਤਾ ਹੈਗਾ ਤਾਂ ਬੈਂਕ ਵੱਲੋਂ ਉਹਨਾਂ ਦੀ ਲਿਮਟ ਵੀ ਕੀਤੀ ਜਾਂਦੀ ਹੈ, ਜੋ ਘੱਟੋ ਘੱਟ ਡੇਢ ਲੱਖ ਤੋਂ ਲੈ ਕੇ ਛੇ ਲੱਖ ਤੱਕ ਉਹ ਹੁੰਦੀ ਹੈਗੀ, ਤੇ ਜਿਹੜਾ ਬਹੁਤ ਘੱਟ ਵਿਆਜ ਹੁੰਦਾ ਉਹਦਾ, ਸਿਰਫ ਸੱਤ ਪਰਸੈਂਟ ਵਿਆਜ ਤੇ ਉਹ ਪੈਸਾ ਮਿਲਦਾ ਲੇਡੀਜ਼ ਨੂੰ। ਉਹ ਪੈਸਾ ਲੈ ਕੇ ਉਹ ਵਧੀਆ ਆਪਦਾ ਕੰਮ ਕਾਰ ਸ਼ੁਰੂ ਕਰ ਸਕਦੇ ਹੈਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਆਪਾਂ ਇੱਕ ਪਹਿਲ ਪ੍ਰੋਜੈਕਟ ਵੀ ਸ਼ੁਰੂ ਕਰਨਾ ਬਲਾਕ ਦੇ ਵਿੱਚ, ਤੇ ਉਹਦੀ ਸਾਡੀ ਗੱਲਬਾਤ ਚੱਲਦੀ ਹੈ ਅਫਸਰ ਸਾਹਿਬਾਨਾਂ ਨਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਮਹੀਨਿਆਂ 'ਚ ਉਹ ਸਟਾਰਟ ਹੋਣ ਵਾਲਾ ਹੈ। ਤੇ ਉਹਦੇ ਵਿੱਚ ਕੀ ਹੈ ਵੀ ਆਪਣੀਆਂ ਜਿਹੜੀਆਂ ਸਕੂਲ ਦੀਆਂ ਵਰਦੀਆਂ, ਸਰਕਾਰੀ ਸਕੂਲ ਦੇ ਬੱਚਿਆਂ ਦੀਆਂ ਵਰਦੀਆਂ, ਉਹ ਆਪਾਂ ਜੋ ਆਪਣੇ ਸੈਲਫ ਹੈਲਪ ਗਰੁੱਪ ਦੇ ਮੈਂਬਰ ਹੋਣਗੇ ਉਹਨਾਂ ਨੂੰ ਟ੍ਰੇਨਿੰਗ ਦਵਾ ਕੇ, ਜੋ ਸਿਲਾਈ ਕਰਨ ਜਾਣਦੇ ਆ ਤਾਂ ਉਹਨਾਂ ਤੋਂ ਆਪਾਂ ਸਿਲਵਾ ਕੇ ਉਹਨਾਂ ਨੂੰ ਹੀ ਆਮਦਨ ਉਹਨਾਂ ਦੀ ਵਧਾ ਸਕਦੇ ਹਾਂ ਆਪਾਂ। ਜੋ ਪਹਿਲਾਂ ਕੀ ਹੁੰਦਾ ਸੀ, ਜਿਹੜੇ ਆਪਣੇ ਸਕੂਲਾਂ ਦੇ ਵਿੱਚ ਜੋ ਵਰਦੀਆਂ ਆਉਂਦੀਆਂ ਸੀ ਉਹ
ਪੰਚ, ਸਾਡੇ ਪ੍ਰੈਸ ਵਾਲੇ ਵੀ, ਸਮੂਹ ਨਗਰ ਨਿਵਾਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਜਲਾਸ ਆ, ਉਹ ਸਮਾਜਿਕ ਕੁਰੀਤੀਆਂ ਦੇ ਨਾਲ ਨਾਲ ਆਪਣੇ ਪਿੰਡ ਦੇ ਵਿਕਾਸ ਸੰਬੰਧੀ ਵੀ ਆਪਾਂ ਵਿਚਾਰਾਂ ਕਰਨੀਆਂ। ਅੱਜ ਦਾ ਜਿਹੜਾ ਇਜਲਾਸ, ਜਿਹਨੂੰ ਅਸੀਂ ਜੀਪੀਡੀਪੀ ਯਾਨੀ ਸਾਡੀ ਯੋਜਨਾ ਸਾਡਾ ਵਿਕਾਸ ਦੇ ਤਹਿਤ ਆਪਣੇ ਪਿੰਡ ਦਾ ਇਜਲਾਸ ਰੱਖਿਆ ਗਿਆ, ਜਿਹਦੇ ਵਿੱਚ ਸਮੂਹ ਨਗਰ ਨਿਵਾਸੀਆਂ ਨੂੰ ਜੋ ਵੀ ਦੁੱਖ ਦੁੱਖ ਤਕਲੀਫਾਂ ਹੈਗੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਕਾਰਜ ਕਰਨੇ ਹੈਗੇ ਆ, ਕਿਸੇ ਦੀ ਗਲੀ ਨਹੀਂ ਬਣੀ, ਕਿਸੇ ਦੀ ਕੋਈ ਨਾਲੀ ਦੀ ਸਮੱਸਿਆ, ਕੋਈ ਧਰਮਸ਼ਾਲਾ ਦੀ ਸਮੱਸਿਆ, ਕੋਈ ਵੀ ਹੋਰ ਸਾਂਝੇ ਕੰਮਾਂ ਨਾਲ ਜਿਹੜੀ ਵੀ ਕੋਈ ਆਪਾਂ ਸਮੱਸਿਆ ਨਾਲ ਜੂਝ ਰਹੇ ਆ, ਉਹ ਇਸ ਤੋਂ ਬਾਅਦ ਮੈਂ ਸਾਰਿਆਂ ਦੀਆਂ ਤਕਲੀਫਾਂ ਨੋਟ ਕਰ ਲਈਆਂ। ਕਿਰਪਾ ਕਰਕੇ ਸਾਰਿਆਂ ਨੇ ਨੋਟ ਕਰਵਾ ਕੇ ਜਾਣੀਆਂ, ਤਾਂ ਜੋ ਜਿਹੜਾ ਜਿਵੇਂ ਸਰਕਾਰਾਂ ਦੇ ਆਪਾਂ ਬਜਟ ਦੇਖਦੇ ਆ ਨਾ, ਉਹ ਇਜਲਾਸ ਬੁਲਾਉਂਦੇ ਆ, ਆਪਾਂ ਨੇ ਅੱਜ ਇੱਕ ਅਨੁਮਾਨਿਤ ਬਜਟ ਤਿਆਰ ਕਰਨਾ ਹੈਗਾ ਸਾਲ ਪੱਚੀ ਛੱਬੀ ਵਾਸਤੇ। ਜਿਹੜੇ ਕੰਮ ਅੱਜ ਆਪਾਂ ਨੋਟ ਕਰਵਾਵਾਂਗੇ, ਉਹਨਾਂ ਕੰਮਾਂ ਦੇ ਉੱਤੇ ਹੀ ਆਉਣ ਵਾਲੇ ਸਾਲ ਦੇ ਵਿੱਚ ਕੰਮ ਹੋਏਗਾ ਪੰਚਾਇਤ ਵੱਲੋਂ। ਸਰਕਾਰ ਤੋਂ ਜੋ ਫੰਡ ਮੰਗਣੇ ਆ, ਉਹ ਵੀ ਆਪਾਂ ਉਹਦੇ ਮੁਤਾਬਕ ਹੀ ਮੰਗਣੇ ਹੈਗੇ ਆ। ਇਸ ਕਰਕੇ ਕਿਸੇ ਨੇ ਵੀ ਕੋਈ ਝਿਜਕ ਨਹੀਂ ਰੱਖਣੀ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਕੁਛ ਨਹੀਂ। ਜਿੱਥੇ ਆਪਾਂ ਨੂੰ ਲੱਗਦਾ ਕਿ ਇੱਥੇ ਕਮੀ ਹੈਗੀ ਆ, ਇਹ ਸਾਰਾ ਨਹੀਂ ਹੁੰਦਾ ਕਿ ਸਾਡੇ ਧਿਆਨ 'ਚ ਹੋਵੇ ਜਾਂ ਪੰਚਾਇਤ ਦੇ ਧਿਆਨ 'ਚ ਹੋਵੇ। ਆਪਾਂ ਸਾਰੇ ਹੀ ਨਗਰ ਨਿਵਾਸੀਆਂ ਨੇ ਆਪਣੇ ਆਸੇ-ਪਾਸੇ ਚਾਰ ਚੁਫੇਰੇ ਨਿਗਾਹ ਮਾਰ ਕੇ ਜਿੱਥੇ ਵੀ ਕੋਈ ਕਮੀ, ਕੋਈ ਤਰੁੱਟੀ ਲੱਗ ਰਹੀ ਆ, ਉਹ ਸਾਨੂੰ ਨੋਟ ਕਰਵਾਉਣ ਦੀ ਖੇਚਲ ਕਰਨਾ, ਤਾਂ ਜੋ ਅੱਗੇ ਅਸੀਂ ਉਹਦੀ ਜਿਹੜੇ ਸਰਕਾਰ ਨੂੰ ਉਹਦੀ ਡਿਮਾਂਡ ਦੇ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਕੰਮ ਉਹ ਹੋ ਸਕੇ।
ਵੇਟ ਕਰੋ,
ਬਾਕੀ ਸਰਪੰਚ ਸਾਹਿਬ ਨੇ ਜਿਹੜਾ ਸਮਾਜਿਕ ਕੁਰੀਤੀਆਂ ਦੇ ਸੰਬੰਧ 'ਚ ਤੁਹਾਡੇ ਨਾਲ ਲੰਬੀ ਚੌੜੀ ਚਰਚਾ ਕੀਤੀ ਆ, ਉਹਦੇ ਨਾਲ ਕੀ ਆਪਾਂ ਸਹਿਮਤ ਹਾਂ? ਜੇ ਸਹਿਮਤ ਹਾਂ ਤਾਂ ਸਾਰੇ ਹੱਥ ਖੜੇ ਕਰਕੇ ਦੱਸੋ ਕਿ ਅਸੀਂ ਸਹਿਮਤ ਹਾਂ ਉਹਨਾਂ ਨਾਲ। ਬਹੁਤ ਬਹੁਤ ਧੰਨਵਾਦ ਜੀ। ਬਸ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ, ਮੈਂ ਤਾਂ ਸਿਰਫ ਇਹੀ ਦੱਸਣਾ ਸੀ ਵੀ ਆਪਣਾ ਅੱਜ ਦਾ ਮੋਟਿਵ ਕੀ ਹੈਗਾ ਸੀ ਇਕੱਠੇ ਹੋਣ ਦਾ ਤੇ ਕੀ ਹੈ ਜੇ ਆਪਾਂ ਕਾਰਜ ਕਰਨਾ, ਬਾਕੀ ਜੋ ਵੀ ਕਾਰਵਾਈ ਚੱਲ ਰਹੀ ਹੈਗੀ ਆ। ਹੁਣ ਮੈਂ ਸੰਦੀਪ ਸਿੰਘ ਜੀ ਸਾਡੇ ਬਾਘੇ ਪੁਰਾਣੇ ਤੋਂ ਵੀ ਮੇਰੇ ਨਾਲ ਆਏ ਆ, ਉਹ ਆਪਾਂ ਨੂੰ ਕੁਝ ਗਵਰਨਮੈਂਟ ਦੀਆਂ ਸਕੀਮਾਂ ਜਿਹੜੀਆਂ ਉਹਨਾਂ ਬਾਰੇ ਦੱਸਣਗੇ। ਸੰਦੀਪ ਸਿੰਘ ਜੀ, ਬਾਘਾ ਪੁਰਾਣਾ।
ਸਰਪੰਚ ਸਾਹਿਬ, ਅੱਜ ਤੁਸੀਂ ਇਜਲਾਸ ਸੱਦਿਆ ਪਿੰਡ ਦੇ ਵਿੱਚ, ਇਹਦਾ ਕਾਰਨ ਕੀ ਸੀਗਾ, ਕਿਉਂ ਸੱਦਣ ਦੀ ਲੋੜ ਪਈ?
ਇਹਨਾਂ ਨੇ ਤੁਹਾਨੂੰ ਬੋਲ ਕੇ ਦੱਸਿਆ, ਮੈਂ ਇਹ ਵੀ ਸਹੀ ਕਰਦਾ ਵੀ ਸਾਰੇ ਠੀਕ ਹੈ।
ਕਾਰਨ ਇਹ ਇਜਲਾਸ ਤਾਂ ਪਹਿਲਾਂ ਵੀ ਸਰਕਾਰਾਂ ਕਹਿੰਦੀਆਂ ਸੀ ਵੀ ਇਜਲਾਸ ਬੁਲਾਓ, ਲੋਕਾਂ ਦੀਆਂ ਰਾਇਆਂ ਲਓ, ਪਰ ਐਂ ਪਹਿਲਾਂ ਛੋਟੇ ਹੁੰਦਾ ਸੀ, ਉਸ ਸਮੇਂ ਛੋਟੇ ਉਪਰਾਲਿਆਂ ਨਾਲ ਸਰਪੰਚ ਸਾਹਿਬ ਕਰਦੇ।
ਆਪਾਂ ਨੂੰ ਸਾਰਿਆਂ ਨੂੰ ਇਹਨਾਂ ਚੀਜ਼ਾਂ ਤੇ ਪਹਿਰਾ ਦੇਣਾ ਚਾਹੀਦਾ।
ਹੁਣ ਐਤਕੀ ਸਾਡਾ ਅਸੀਂ ਘਰ ਘਰ ਸੁਨੇਹਾ ਪਹੁੰਚਾਇਆ, ਪਰ ਸ਼ਾਰਟ ਟਾਈਮ ਸੀਗਾ ਸਾਡੇ ਕੋਲ।
ਇੱਕ ਬੇਨਤੀ ਇਹ ਆ ਕਿ ਜਦੋਂ ਸਕੂਲ ਟਾਈਮ ਹੁੰਦਾ, ਉੱਥੇ
ਜੀ
ਅਸੀਂ ਕੱਲ੍ਹ ਹੀ ਪੰਪਲੇਟ ਛਪਾਇਆ, ਕੱਲ੍ਹ ਹੀ ਮੈਸੇਜ ਲਾਇਆ ਘਰ ਘਰ,
ਜਿਹੜੇ ਵਿਹਲੇ ਖੜਦੇ ਆ, ਉਹਨਾਂ ਨੂੰ
ਜੀ
ਇਹਦਾ ਕਰਕੇ ਸ਼ਾਰਟ ਟਾਈਮ ਸੀ।
ਆਪਾਂ ਨੂੰ ਵੀ ਆਪ ਜ਼ਰੂਰ ਕਹੀਏ ਕਿ ਉੱਥੇ ਨਾਲ ਖੜਿਆ ਕਰਨ, ਕਿਉਂਕਿ ਆਪਣੀਆਂ ਕੁੜੀਆਂ ਉਹ ਉੱਥੇ
ਕਾਰਨ ਇਹ ਆ ਵੀ ਨਸ਼ਿਆਂ ਦਾ ਮੁੱਦਾ, ਚੋਰੀ ਦਾ, ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਹੋ ਰਹੀ ਆ,
ਜੀ
ਪੜ੍ਹਦੇ ਆ।
ਜਿਹੜੀਆਂ ਮੇਨ ਚੀਜ਼ਾਂ ਦੋ ਚਾਰ ਲੈ ਕੇ ਚੱਲੇ ਆਪਾਂ ਹਨਾ।
ਤੇ ਸਕੂਲ ਦੇ ਵਿੱਚ ਜੋ ਚੋਰੀਆਂ ਹੁੰਦੀਆਂ, ਆਥਣੇ ਠੰਡਾ ਕਰ ਕਰ ਜਾਂਦੇ ਆ।
ਇਹ ਚੀਜ਼ਾਂ ਕਰਕੇ ਸਾਨੂੰ ਇਜਲਾਸ ਨੂੰ ਆਇਆ ਵੀ ਲੋਕ ਜਾਗਰੂਕ ਹੋਣਗੇ। ਅਨਪੜ੍ਹ ਤਾਂ ਹੈਗੀ ਅਜੇ ਪਿੰਡਾਂ ਦੇ ਵਿੱਚ,
ਉਹਨਾਂ ਵਿੱਚ ਥੋੜਾ ਜਿਹਾ ਆਪਾਂ ਨੂੰ ਆਪ ਨੂੰ ਗੌਰ
ਜੀ
ਕਈ ਲੋਕ ਘੱਟ ਪੜ੍ਹੇ ਵੇ ਆ,
ਕਰਨੀ ਪੈਣੀ ਆ, ਕਿਉਂਕਿ ਮੈਂ
ਜੀ
ਉਹਨਾਂ ਨੂੰ ਐਂ ਸੀਗਾ ਵੀ ਇੱਥੇ ਬੋਲ ਕੇ ਦੱਸਾਂਗੇ, ਪਤਾ ਲੱਗੂਗਾ।
ਤਾਂ ਪੰਜ ਸਾਲ ਦੇਖਿਆ ਜ਼ਮੀਨ ਪੁਲਿਸ ਤੋਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਇੱਕ ਲੋਕਾਂ ਦੇ ਵਿੱਚ ਇਹ ਚੀਜ਼ ਦੀ ਅਵੇਅਰਨੈਸ ਜਾਂਦੀ ਹੈ ਜਦੋਂ ਕਹਿੰਦਾ ਯਾਰ ਵੀ ਜੇ ਮੇਰੀ ਮੈਂ ਜ਼ਮਾਨਤ ਦੇ ਦਿੱਤੀ ਫਲਾਣੇ ਦੀ, ਤਾਂ ਮੇਰੇ ਤਾਂ ਪੋਸਟਰ ਲੱਗ ਜਾਣੇ ਆ, ਮੈਂ ਤਾਂ ਕੱਲ੍ਹ ਨੂੰ ਬੱਚੇ ਵਿਆਹੁਣੇ ਆ, ਹੋਰ ਮੇਰਾ ਮੈਸੇਜ ਕਿੱਥੋਂ ਲੀਕ ਜਾਊਗਾ ਜੋ ਲਿਖਤਾ ਵੀ ਨਸ਼ੇ ਵਾਲਿਆਂ ਨਾਲ ਹੀ ਸਪੋਰਟ ਕਰਦਾ।
ਤੇ ਮੇਰੇ ਤਾਂ ਨਾ ਕੋਈ ਸਰਦਾਰ ਸੀ ਉਦੋਂ, ਮੈਂ ਤਾਂ ਪੰਜ ਸਾਲ ਆਪਦੇ ਸਕੂਲ ਸਕੂਲ ਦਾ ਟਾਈਮ ਪਾਸ ਕੀਤਾ। ਹੁਣ ਸਰਕਾਰ ਹੈਗੀ ਆ, ਹੁਣ ਦੇਖੋ ਵੀ ਕੋਈ ਸਖਤੀ ਨਾਲ ਵੀ ਕੰਮ ਹੁੰਦਾ।
ਇਸ ਚੀਜ਼ਾਂ ਕਰਕੇ ਸਾਨੂੰ ਐਂ ਸੀ ਵੀ ਲੋਕਾਂ ਨੂੰ ਅਵੇਅਰਨੈਸ ਹੋਊਗੀ ਬਹੁਤ ਜ਼ਿਆਦਾ, ਪਤਾ ਲੱਗੂਗਾ ਲੋਕਾਂ ਨੂੰ ਵੀ ਸਾਡੇ ਨਾਲ ਕੀ ਹੋ ਸਕਦਾ,
ਜਿਹੜਾ ਨਸ਼ਿਆਂ ਦੀ ਗੱਲ ਆ, ਇਹ ਵੀ ਆਪਾਂ ਨੂੰ ਆਪ ਹੀ ਬਚਣਾ
ਜੀ।
ਤਾਂ ਕਰਕੇ ਇਜਲਾਸ।
ਪੈਣਾ।
ਸਰਪੰਚ ਸਾਹਿਬ, ਇਹ ਚੀਜ਼ਾਂ ਬਹੁਤ ਸਖਤੀ ਨਾਲ ਸਖਤੀ ਨਾਲ ਲਾਗੂ ਕਰਨੀਆਂ ਪੈਣੀਆਂ ਤੁਹਾਨੂੰ, ਉਹਦੇ ਵਾਸਤੇ ਫਿਰ ਤੁਸੀਂ ਕੀ ਕਦਮ ਚੱਕੇ ਆ?
ਜੇ ਆਪਦੇ ਬੱਚਿਆਂ ਤੇ ਧਿਆਨ ਰੱਖਾਂਗੇ। ਪਹਿਲਾਂ ਆਪਾਂ ਰਿਪੋਰਟ ਰੱਖ ਲੈਂਦੇ ਹਾਂ, ਖਾਸ ਕਰਕੇ
ਜਿਹੜੇ ਮਰਜ਼ੀ ਚੱਕਣੇ ਪੈਣ,
ਜੀ
ਜਿਹੜੀਆਂ ਮਾਵਾਂ, ਇਹਨਾਂ ਦਾ ਫਰਜ਼ ਵੱਧਦਾ,
ਜਿਹੜੀ ਗੱਲ ਕਹਿ ਦੀ ਅੱਜ ਦੀ ਆਪਣਾ ਰਿਕਾਰਡ ਰਿਹਾ ਉਹ ਪੂਰੀ ਕੀਤੀ ਆ,
ਜੀ ਜੀ
ਕਿਉਂਕਿ ਬੱਚਾ ਕੋਈ ਗਲਤੀ ਕਰਦਾ ਤਾਂ ਇਹਨਾਂ ਨੂੰ ਪਤਾ ਹੁੰਦਾ।
ਚਾਹੇ ਕੁਛ ਵੀ ਹੋ ਜੇ ਉਹ ਪੂਰੀ ਕਰਾਂਗੇ। ਜੇ ਕਿਸੇ ਨੇ ਜ਼ਮਾਨਤ ਦਿੱਤੀ ਤਾਂ ਉਹਦੇ ਪੋਸਟਰ ਮੈਂ ਲਾਉਂਗਾ,
ਬਾਪ ਦਾ ਤਾਂ ਟਾਈਮ ਹੁੰਦਾ, ਉਹ ਤਾਂ ਬਾਹਰ
ਜੀ।
ਇਹ ਗਰੰਟੀ ਆ।
ਨਿਕਲ ਜਾਂਦਾ, ਸ਼ਾਮ ਨੂੰ ਆਉਂਦਾ, ਕਈ ਵਾਰੀ ਉਹ ਫੋਨ ਰੱਖਿਆ ਜਾਂਦਾ,
ਭਾਵੇਂ ਤੁਹਾਡਾ ਕੋਈ ਸਰਪੰਚ ਆ ਜਾਂ ਕੋਈ ਮੈਂਬਰ ਆ, ਚਾਹੇ ਮੈਂਬਰ ਆ ਜਾਂ ਨੰਬਰਦਾਰ।
ਯਾਰ ਮੈਂ ਕਹਿੰਦਾ ਸਾਡੇ ਪਿੰਡ ਦਾ ਕੋਈ ਕਿੱਡੇ ਵੀ ਅਹੁਦੇਦਾਰ ਆ,
ਸਕੂਲ ਤੋਂ ਪਰਸੋਂ ਆਏ, ਉਦੋਂ ਦੱਸਦੀਆਂ,
ਜੀ
ਕੋਈ ਵੀ ਆ, ਮੇਰਾ ਯਾਰ ਆਪਦਾ, ਮੈਂ ਕਹਿੰਦਾ ਮੇਰਾ ਪਿਓ ਕਿਉਂ ਨਾ ਹੋਵੇ, ਮੈਂ ਉਹਦੇ ਵੀ ਪੋਸਟਰ ਲਾਊਂ।
ਉਦੋਂ ਨੂੰ ਕਹਾਣੀ ਇੱਕ ਹੋ ਜਾਂਦੀ ਆ, ਉਹਦਾ ਕੋਈ ਮੁੱਲ ਨਹੀਂ ਹੁੰਦਾ। ਇਸ ਕਰਕੇ
ਜੀ।
ਮੇਰੇ ਚਾਚਾ ਜੀ ਆ, ਡੈਡੀ ਦੀ ਮੇਰੀ ਡੈਥ ਹੋਈ ਆ, ਜੋ ਉਹਨੇ ਵੀ ਕਿਸੇ ਦੀ ਕਹਿ ਕੇ ਜ਼ਮਾਨਤ ਦੇ ਦਿੱਤੀ, ਉਹਦੇ ਨਾਲ ਜ਼ਮੀਨ ਆ, ਮੈਂ ਉਹਦੇ ਵੀ ਪੋਸਟਰ ਲਾਊਂ।
ਇਹ ਨਸ਼ਿਆਂ ਦਾ ਤਾਂ ਆਪ ਨੂੰ ਵਿਚਾਰ ਕਰਨਾ ਪੈਣਾ, ਸਰਕਾਰਾਂ ਨੇ ਕਿਸੇ ਨੇ ਕੁਝ ਨਹੀਂ ਕਰਨਾ, ਕੋਈ ਫੜ ਦਿੰਦਾ, ਕੋਈ ਛਡਾਉਣ ਨੂੰ ਫਿਰਦਾ।
ਹੋਰ ਤਾਂ ਮੈਨੂੰ ਕੋਈ ਗੱਲ ਹੀ ਨਹੀਂ, ਪਰਵਾਹ ਹੀ ਨਹੀਂ ਕਿਸੇ ਦੀ।
ਕਿਹੜੇ ਕਿਹੜੇ ਮਤੇ ਫਿਰ ਤੁਸੀਂ ਹੋਰ ਪਾਏ ਆ ਜਿਹੜੇ?
ਮਤੇ ਤਾਂ ਅਸੀਂ ਤੇਰਾਂ ਪਾਇਆ ਜੀ,
ਇਹ ਜਿੰਨੇ ਇਹਨਾਂ ਨੇ ਮਤੇ ਪਾਏ ਆ।
ਜੀ ਜਿਵੇਂ ਵਾਲਾਂ ਵਾਲਾ ਸੀਗਾ ਉਹ ਅੱਠ ਨੰਬਰ ਵਾਲਾ, ਉਹ ਅਸੀਂ ਕੈਂਸਲ ਕਰਤਾ।
ਮੈਂ ਪੇਸ਼ ਕਰ ਦੇਣਾ ਸਹੀ ਹੈ। ਦੂਜਾ ਇੱਕ ਇਹਨਾਂ ਨੇ ਆਹ ਧਰਮਸ਼ਾਲਾ ਵਾਲਾ ਦੱਸਿਆ, ਜਿਹੜੀ ਧਰਮਸ਼ਾਲਾ ਇਹ ਵੈਸੇ ਪੰਚਾਇਤ ਦੇ ਅਧੀਨ ਹੁੰਦੀ ਆ, ਜਿਹੜਾ ਪੈਸਾ ਲੱਗਾ ਉਹ ਪਿੰਡ ਤੋਂ ਹੀ ਲੱਗਾ, ਕਿਸੇ ਨੇ ਘਰੋਂ ਤਾਂ ਲਾਇਆ ਨਹੀਂ।
ਇੱਕ ਦੁਕਾਨਾਂ ਦੇ ਵਿੱਚੋਂ ਪਲਾਸਟਿਕ ਲਿਫਾਫਿਆਂ ਵਾਲਾ ਅਤੇ ਕਾਫੀ ਜ਼ਿਆਦਾ ਮਤੇ ਉਹਨਾਂ ਦੇ ਵਿੱਚ। ਜੀ। ਜਿਵੇਂ ਵਿਆਹ ਸ਼ਾਦੀਆਂ ਡੀ ਜੇ ਟਾਈਮ ਬਾਰਾਂ ਵਜੇ ਦਾ ਰੱਖਿਆ, ਵੈਸੇ ਲੇਟ ਤਾਂ ਅਸੀਂ ਹੋ ਜਾਂਦੇ ਹਾਂ, ਪਰ ਹੁਣ ਕੋਸ਼ਿਸ਼ ਬਾਰਾਂ ਵਜੇ ਨੂੰ ਸਮਾਪਤੀ ਕਰਿਆ ਕਰਨੀ।
ਜੇ ਉੱਥੇ ਖਾਲੀ ਪਈ ਆ, ਉਹਦੇ ਵਿੱਚ ਕਿਸੇ ਨੂੰ ਬਹਿਣ ਨਹੀਂ ਦੇਣਾ, ਕੀ ਫਾਇਦਾ? ਮੈਂ ਤਾਂ ਪੰਜ ਸਾਲ ਡਿਸਪੈਂਸਰੀ ਚਲਾਈ ਸੀ ਉੱਥੇ, ਉਦੋਂ ਵੀ ਕਹਿੰਦੇ ਸੀ ਵੀ ਨਹੀਂ ਚਲਾਉਣੀ ਇਹ।
ਅਤੇ ਇੱਕ ਸੀਗਾ ਸਾਡਾ ਮਹੰਤਾਂ ਦੀ ਵਧਾਈ ਵਾਲਾ ਸੀਗਾ, ਅਤੇ ਦੂਜਾ ਜਿਹੜਾ ਆਮ ਆਪਾਂ ਦਰਖਤ ਹਰੇਕ ਸਾਲ ਹੀ ਲੱਗਦੇ ਆ, ਜਦੋਂ ਸਾਉਣ ਭਾਦੋਂ ਮੀਂਹ ਦਾ ਪੈਂਦਾ ਹਰੇਕ ਹੀ ਕਹਿੰਦਾ ਯਾਰ ਹਰਿਆਲੀ ਹੋਣੀ ਚਾਹੀਦੀ, ਪਿੰਡ ਸੋਹਣੇ ਲੱਗਣੇ ਚਾਹੀਦੇ ਆ।
ਉਹਨੂੰ ਜਦੋਂ ਧਿਆਨ ਕਰਨਾ, ਉਸ ਕਰਨਾ ਤਾਂ ਪੰਚਾਇਤ ਦੇ ਅੰਡਰ ਫੇਰ ਹੀ ਪੰਚਾਇਤ ਪੈਸਾ ਲਾ ਸਕਦੀ ਆ, ਵੈਸੇ ਜਿਹੜਾ ਪੰਚਾਇਤ ਦਾ ਬਾਹਰਲਾ ਪੈਸਾ ਨਹੀਂ ਲੱਗਣਾ।
ਹਰੇਕ ਸਾਲ ਹੀ ਦਰਖਤ ਲੱਗਦੇ ਆ, ਹਰੇਕ ਸਾਲ ਹੀ ਸਾੜੇ ਜਾਂਦੇ ਆ ਜ਼ਿਮੀਂਦਾਰਾਂ ਨੂੰ, ਹਰੇਕ ਸਾਲ ਹੀ ਪੱਟੇ ਜਾਂਦੇ, ਟਰੈਕਟਰ ਲਾ ਕੇ ਵਾਹੇ ਜਾਂਦੇ ਆ।
ਇਸ ਕਰਕੇ ਪੰਚਾਇਤ ਨੂੰ ਕਿਹੜਾ ਨਹੀਂ ਚੱਕ ਕੇ ਲੈਣੀ ਆ, ਸਾਰੇ ਨਗਰ ਨੂੰ ਸੋਚਣਾ ਚਾਹੀਦਾ, ਉਹ ਕਮੇਟੀ ਨੂੰ ਵੀ ਝੋਲਾ ਚਾਹੀਦਾ ਵੀ ਉੱਥੇ ਜੋ ਡਿਸਪੈਂਸਰੀ ਹੈ, ਕੁੜੀਆਂ ਬਹਿੰਦੀਆਂ, ਕੋਈ ਦਵਾਈ ਪਿੰਡ 'ਚ ਫ੍ਰੀ ਹੁੰਦੀ ਆ, ਉੱਥੇ ਕਮਰਾ ਫੜ ਲਓ ਫੋਟੋ ਪ੍ਰੋਗਰਾਮ ਕਿਸੇ ਦਿਨ ਸੇਵਾ ਪਿੰਡ ਨੂੰ, ਧਰਮਸ਼ਾਲਾ ਸਾਰੇ ਪਿੰਡ ਦੀ ਸਾਂਝੀ ਹੁੰਦੀ ਆ।
ਤੇ ਇੱਕ ਚੀਜ਼ ਇਹ ਚੀਜ਼ 'ਤੇ ਅਸੀਂ ਧਿਆਨ ਦੇ ਰਹੇ ਹਾਂ। ਜਿਵੇਂ ਜਿਵੇਂ ਕਿਸੇ ਦੇ ਘਰ ਦੇ ਵਿੱਚ ਕੋਈ ਪਾਸੇ ਵਾਲਾ ਬੰਦਾ ਆ ਕੇ ਰਹਿੰਦਾ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਕਿਸ ਤਰ੍ਹਾਂ ਦਾ। ਜੇ ਉਹ ਆ ਕੇ ਤੇ ਕੋਈ ਨਸ਼ਾ ਵੇਚਦਾ ਜਾਂ ਕੋਈ ਕਰਦਾ, ਤਾਂ ਜਿਹੜਾ ਮਕਾਨ ਮਾਲਕ ਉਹਨੂੰ ਦਿੱਤਾ ਉਹ ਜ਼ਿੰਮੇਵਾਰ ਹੋਊ।
ਇਸ ਕਰਕੇ ਇਹ ਪਾਰਟੀਆਂ ਬਾਜ਼ੀਆਂ ਨਹੀਂ ਹੋਣੀਆਂ ਚਾਹੀਦੀਆਂ, ਉਹਦੀ ਸਫਾਈ ਹੋਵੇ।
ਉਹਨੇ ਪਹਿਲਾਂ ਪ੍ਰੋਪਰ ਉਹਦੀ ਸ਼ਨਾਖਤ ਕਰਕੇ ਉਹਨੂੰ ਰੱਖਣਾ, ਫਿਰ ਉਹਨੂੰ ਦੇਣਾ।
ਕਿੰਨੇ ਸਾਲ ਹੋ ਗਏ ਬਣੀ ਨੂੰ, ਮੇਰਾ ਖਿਆਲ ਪੈਂਤੀ ਸਾਲ ਹੋ ਗਏ ਹੋਣੇ, ਹਜੇ ਤੇ ਰੰਗ ਨਹੀਂ ਪਿਆ।
ਐਂ ਨਹੀਂ ਗੱਲ ਵੀ ਮੇਰੇ ਕੋਲ ਆਇਆ ਕੋਈ ਤੇ ਮੈਂ ਉਹਨੂੰ ਮਕਾਨ ਦੇਤਾ ਤੇ ਉਹ ਚੱਕ ਕੇ ਨਸ਼ਾ ਵੇਚਣ ਲੱਗ ਪਿਆ। ਉਹਦਾ ਮਕਾਨ ਮਾਲਕ ਆ ਜਿਹੜਾ, ਉਹ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ।
ਪ੍ਰਾਹੁਣੇ ਬੰਦਾ ਹਾਲ ਹੀ ਰੱਖਣ ਆ ਜਾਂਦੇ।
ਬਾਕੀ ਸਾਡਾ ਧਾਰਮਿਕ ਸਥਾਨਾਂ ਦੇ ਜਿਹੜੇ ਬਾਹਰੋਂ ਉਗਰਾਹੀ ਬੰਦ ਆ, ਵੀ ਕੋਈ ਬਾਹਰੋਂ ਆਉਂਦਾ ਉਹਨੇ ਪਹਿਲਾਂ ਪੰਚਾਇਤ ਦੀ ਮਨਜ਼ੂਰੀ ਲੈਣੀ ਹੈ ਉਗਰਾਹੀ ਕਰਨ ਵਾਸਤੇ।
ਹੋਰ ਜਿੰਨੇ ਵੀ ਤੁਸੀਂ ਇੱਥੇ ਅੱਜ ਇਜਲਾਸ ਮੌਕੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਬਾਕੀ ਵੈਸੇ ਰੂਪੀਏ ਤੇ ਉਹਦਾ ਜਮਾਂ ਹੀ ਬੰਦ ਆ ਸਾਡੇ, ਉਹਦਾ ਅਸੀਂ ਕਰਨ ਹੀ ਨਹੀਂ ਦਿੰਦੇ, ਕਿਉਂ ਸਾਡੇ ਪਿੰਡ ਅੱਗੇ ਸਾਡੇ ਆਪ ਦੇ ਆਹ ਮੈਂਬਰ ਸਾਹਿਬ ਖੜੇ ਆ ਤੇ ਡੈਡੀ ਤੋਂ ਪੰਦਰਾਂ ਸੌ ਰੁਪਈਆ ਕੱਢ ਕੇ ਲੈ ਗਏ ਸਾਧ ਬਣ ਕੇ।
ਹੁਣ ਸੈਕਟਰੀ ਸਾਹਿਬ ਨੇ ਜਿਹੜੇ ਮਤੇ ਪਾਏ ਆ, ਇਹ ਸਾਈਨ ਕਰਾਉਣੇ, ਸਾਰੇ ਜਾਣੇ ਸਾਈਨ ਕਰਕੇ ਜਾਇਓ, ਪੰਚਾਇਤ ਦਾ ਸਹਿਯੋਗ ਦਿਓ, ਆਪਾਂ ਪਿੰਡ ਨੂੰ ਹੋਰ ਵਧੀਆ ਬਣਾਈਏ।
ਹੁਣ ਦੀ ਗੱਲ ਹੀ ਆ, ਪੰਚਾਇਤ ਬਣਨ ਤੋਂ ਬਾਅਦ ਦੀ ਗੱਲ ਆ, ਇਹਦਾ ਕਰਕੇ ਇਹ ਵੀ ਜਮਾਂ ਹੀ ਬੰਦ ਕਰਿਆ ਅਸੀਂ।
ਇੰਨਾ ਕਹਿੰਦਾ ਹੋਇਆ ਫਿਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਕੀ ਮੇਨ ਹੈਗਾ ਜੀ ਜਿਹੜਾ ਸਟੈਂਗ ਤੇ ਤਮਾਕੂ, ਅਸੀਂ ਇਹਨਾਂ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤਮਾਕੂ ਜਮਾਂ ਬੰਦ ਕੀਤਾ ਪਿੰਡ ਦੇ ਵਿੱਚ। ਇੱਕ ਪਾਸੇ ਤਾਂ ਸੁਬਾਹ ਉੱਠ ਕੇ ਮਹਾਰਾਜ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਹਾਂ, ਵੇਖ ਕੇ ਤੰਬਾਕੂ ਸਾਰਾ ਕੁਛ ਵਿਕੀ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਟੈਂਗ ਆ ਜਿਹੜੇ ਕੋਈ ਵੀ ਮਤਲਬ ਕੋਈ ਵੀ ਡਰਿੰਕ ਆ,
ਹੋਰ ਨਗਰ ਚ ਜਿੰਨੇ ਵੀ ਸੰਗਤ ਬੈਠੇ ਆ, ਕਿਸੇ ਨੂੰ ਕੋਈ ਸਮੱਸਿਆ ਹੈਗੀ ਆ ਤਾਂ ਉਹ ਜ਼ਰੂਰ ਨੋਟ ਕਰਾ ਕੇ ਜਾਇਓ, ਚਾਹੇ ਕਿਸੇ ਨੂੰ ਪਾਣੀ ਦੀ ਆ, ਚਾਹੇ ਪਿੰਡ 'ਚ ਕੁੜੀ ਦੀ ਜਾਂ ਕੋਈ ਹੋਰ ਵੀ ਕਿਸੇ ਕਿਸਮ ਦੀ ਹੈਗੀ ਆ, ਉਹ ਜ਼ਰੂਰ ਇੱਥੇ ਨੋਟ ਕਰਾ ਕੇ ਜਾਇਓ, ਕਿਉਂਕਿ ਉਹ ਉਸੇ ਆਧਾਰ ਤੇ ਫਿਰ ਇਹ ਕਾਰਵਾਈ ਹੋਣੀ
ਉਹਨਾਂ ਦੇ ਵਿੱਚ ਜੋ ਕੁਛ ਪਾਇਆ ਵਾ, ਜਿਵੇਂ ਕਿ ਤੁਸੀਂ ਸਰਚ ਆਊਟ ਕਰਕੇ ਦੇਖੋ ਸਿਹਤ ਵਾਸਤੇ ਕਿੰਨੀ ਮਾੜਾ, ਤੇ ਪੀਂਦੇ ਵੀ ਬੱਚੇ ਆ ਛੋਟੇ ਛੋਟੇ। ਇਹਦੀ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮੇਂ 'ਚ ਕੈਂਸਰ ਆ, ਹੋਰ ਇਹ ਚੀਜ਼ਾਂ ਬਹੁਤ ਵਧਣਗੀਆਂ, ਤਾਂ ਕਰਕੇ ਬੇਨਤੀ ਕਰੀ ਆ ਵੀ ਇਹ ਬੰਦ ਕਰੋ।
ਜਥੇਦਾਰ ਸਾਹਿਬ, ਜੇ ਆਪਾਂ ਆਪਾਂ ਜਿਹੜੀ ਗੱਲ ਕਰਦੇ ਹਾਂ ਵੀ ਜਿਹੜਾ ਚਿੱਟਾ, ਆਪਾਂ ਤੁਸੀਂ ਚਿੱਟੇ ਦਾ ਰੋਕਥਾਮ ਵਾਸਤੇ ਗੱਲ ਕਰ ਲਈ, ਪਰ ਜਿਹੜੇ ਲੋਕ ਪਹਿਲਾਂ ਦਲਦਲ ਦੇ ਵਿੱਚ ਧੱਸ ਚੁੱਕੇ ਆ, ਉਹਨਾਂ ਨੂੰ ਕੱਢਣ ਦਾ ਤੁਹਾਡਾ ਕੀ ਉਪਰਾਲਾ?
ਆ। ਛੇ ਮਹੀਨਿਆਂ ਬਾਅਦ ਫਿਰ ਇਜਲਾਸ ਹੋਊਗਾ, ਆਮ ਜਿਹੜਾ ਇਜਲਾਸ ਆ ਉਹ ਛੇ ਮਹੀਨਿਆਂ ਬਾਅਦ ਹੁੰਦਾ। ਉਸ ਕਰਕੇ ਸਾਰਾ ਦੱਸ ਕੇ ਜਾਓ, ਫਿਰ ਜਿਹੜਾ ਸੁਝਾਅ ਦਊਗੇ ਨਾ ਉਹਨਾਂ ਤੇ ਗੌਰ ਕੀਤੀ ਜਾਊਗੀ।
ਕਿਉਂਕਿ ਕਿਉਂਕਿ ਜਿਹੜਾ ਸੁਧਾਰਨਾ ਪਊਗਾ ਨਾ, ਕਿਉਂਕਿ ਬਹੁਤ ਔਖਾ ਕੰਮ ਆ ਵੀ ਇੱਕਦਮ ਆਪਾਂ ਚਿੱਟੇ ਵਾਲਾ ਫੜਾਤਾ, ਉਹ ਅੰਦਰ ਜੇਲ੍ਹ 'ਚ ਮਰ ਜਾਊਗਾ, ਜਾਂ ਪੁਲਿਸ ਛੇਤੀ ਕਾਰਵਾਈ ਨਹੀਂ ਕਰਦੀ ਚਿੱਟੇ ਵਾਲਿਆਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੁਲਿਸ ਕਾਰਵਾਈ ਗਰੰਟੀ ਨਾ ਕਰੂਗੀ, ਕਾਰਨ ਇਹ ਹੀ ਆ ਵੀ ਉਹਨਾਂ ਕੋਲੋਂ ਫੜੀ ਇੱਕ ਦੋ ਬਿੱਟਾਂ ਹੀ ਜਾਂਦੀਆਂ ਤੇ ਛੁੱਟੇ ਆਉਂਦੇ। ਜਦੋਂ ਜ਼ਮਾਨਤ ਨਹੀਂ ਨਾ ਕਰਾਈ ਕਿਸੇ ਨਾਲ, ਉਹ ਉੱਥੇ ਰਹੂਗਾ। ਤੇ ਜਿਹੜੀ ਗੱਲ ਛਡਾਉਣ ਦੀ ਆ, ਅਸੀਂ ਸਰਪੰਚ ਨਹੀਂ ਸੀ, ਸਾਡੇ ਕੋਲ ਇਹ ਸਮੱਸਿਆ ਆਈ, ਸਾਡੇ ਮੁੰਡੇ ਦੀ ਇਲੈਕਸ਼ਨ ਵਾਲੇ ਜਿੱਦੇ ਵਿਧਾਨ ਸਭਾ ਦਾ ਇਲੈਕਸ਼ਨ ਚੱਲਦੇ ਉਹਦੇ ਮੌਤ ਹੋ ਗਈ ਸੀ। ਉਹਦੇ ਮੈਂ ਗਿਆ ਉੱਥੇ ਤੇ ਅਸੀਂ ਉਦੋਂ ਬਾਅਦ ਰਾਈਟ ਵੇ ਪਿੰਡ ਦਾ ਇਕੱਠ ਕਰਕੇ ਵੀਹਾਂ ਮੁੰਡਿਆਂ ਦਾ ਇਲਾਜ ਕਰਾਇਆ ਆਪਦੀ ਜੇਬ ਦੇ ਵਿੱਚੋਂ ਖਰਚਾ ਕਰਕੇ। ਮੈਂ ਸੀ ਪਿੰਦਾ ਸੀਗਾ, ਅਸੀਂ ਆਪਦੀ ਜੇਬ ਦੇ ਵਿੱਚੋਂ ਖਰਚਾ ਕਰਕੇ ਮੈਡੀਕਲ ਦੇ ਵਿੱਚ ਦਾਖਲ ਕਰਾਏ, ਵੀਹਾਂ ਮੁੰਡਿਆਂ ਦਾ ਛੁਡਾਇਆ, ਪਰ ਲੱਗ ਉਹਨਾਂ 'ਚੋਂ ਵੀ ਗਏ। ਮੈਂ ਇੱਕ ਚੋਰੀ 'ਚ ਉਹਨਾਂ 'ਚੋਂ ਹੀ ਫਸਿਆ ਜਿਹਦੋਂ ਮੈਂ ਛੁਡਾਇਆ ਸੀ।
ਕਾਰਨ ਇਹ ਆ ਵੀ ਇਹ ਕੋਸ਼ਿਸ਼ ਤਾਂ ਕਰਨੀ ਪੈਣੀ ਸਾਡੀ। ਹੁਣ ਵੀ ਕੋਸ਼ਿਸ਼, ਜਿਹੜਾ ਛੱਡਣਾ ਚਾਹੁੰਦਾ ਸਾਡੇ ਦਰਵਾਜ਼ੇ ਖੁੱਲ੍ਹੇ, ਜੇਬ ਚੋਂ ਖਰਚ ਕਰਾਂਗੇ, ਜਿੱਥੇ ਕਹੋਗੇ, ਜਿਹੋ ਜਿਹਾ ਕਹੋਗੇ ਉਹਦੀਆਂ ਸਹੂਲਤਾਂ ਦੇਵਾਂਗੇ। ਸਹੀ ਹੈ ਨਾ? ਪਰ ਕਰਨਾ ਤਾਂ ਦੇਖੋ ਬਾਈ ਜੀ, ਜੇ ਆਪਾਂ ਇਹ ਕਰਨਾ ਤਾਂ ਸਖਤੀ ਨਾਲ ਹੀ ਕਰਨਾ ਪੈਣਾ। ਜੇ ਆਪਾਂ ਕਹੀਏ ਵੀ ਯਾਰ ਬਾਈ ਮਿਹਨਤ ਨਾਲ ਹਟ ਜਾ ਤੂੰ, ਕੋਈ ਨਹੀਂ ਹਟਦਾ। ਇਹ ਤਾਂ ਸਾਰਿਆਂ ਨਾਲੋਂ ਜ਼ਿਆਦਾ ਗੱਪ ਝੂਠ ਚਿੱਟੇ ਵਾਲੇ ਮਾਰਦੇ ਆ, ਆਪਦੇ ਮਾਂ ਪਿਓ ਨੂੰ ਸਹੀ ਗੱਲ ਨਹੀਂ ਦੱਸਦੇ। ਟਾਈਮ ਹੈ ਤਾਂ ਚੀਜ਼ ਹੀ ਨਹੀਂ ਆ, ਜਦੋਂ ਮਰਜ਼ੀ ਪੁੱਛ ਲਈ, ਕਹਾਂਗਾ ਬਾਈ ਮੈਨੂੰ ਤਾਂ ਦੋ ਮਹੀਨੇ ਹੋ ਗਏ ਲਾਇਆ ਨਹੀਂ, ਤੇ ਇਹ ਨਹੀਂ ਪਤਾ ਜੇਬ 'ਚ ਹੀ ਪਾਈ ਫਿਰਦੇ ਹੁਣ। ਇਹ ਚੀਜ਼ਾਂ
ਵਿਕਾਸ ਵਿਕਾਸ ਦੇ ਸਰਪੰਚ ਸਾਹਿਬ, ਵਿਕਾਸ ਦੀਆਂ ਕੀ ਯੋਜਨਾ ਪਿੰਡ ਦੇ ਵਿਕਾਸ ਦੀ?
ਵੈਸੇ ਲੋਕਾਂ
ਵਿਕਾਸ ਤਾਂ ਸਾਡੇ ਜੀ ਪਹਿਲਾਂ ਛੱਪੜ ਦਾ ਕੰਮ ਚੱਲੀ ਜਾਂਦਾ, ਜਿਹੜਾ ਸੀਵਰੇਜ ਦਾ ਉਹ ਅਸੀਂ ਪ੍ਰਪੋਜ਼ਲ ਦੇਤੀ ਆ, ਸੜਕ ਦਾ ਦੇਤਾ। ਪਿੰਡ ਦੇ ਵਿੱਚ ਸਾਡੇ ਪੰਚਾਇਤ ਘਰ ਬਣੀ ਜਾਂਦਾ, ਇੱਕ ਹੀ ਡਿਸਪੈਂਸਰੀ ਦੀ, ਉਹ ਆਲਮੋਸਟ ਪੰਦਰਾਂ ਸੋਲਾਂ ਮਤੇ ਆ ਜਿਹੜਾ ਪਿੰਡ ਦੇ ਵਿਕਾਸ ਵਾਸਤੇ, ਉਹ ਵੀ ਅਸੀਂ ਲਿਖ ਕੇ ਦੇਈ ਬੈਠੇ ਐਮਐਲਏ ਸਾਹਿਬ ਨੂੰ। ਹਾਂ,
ਜੀ, ਤੇ ਹੁਣ ਅਪੀਲ ਤੁਸੀਂ ਕੀ ਕਰਨਾ ਚਾਹੁੰਦੇ ਜਿਹੜੇ ਲੋਕ ਅੱਜ ਇਕੱਠ ਵੱਡੀ ਵੱਡਾ ਇਕੱਠ ਹੋਇਆ, ਅਪੀਲ ਕੀ ਕਰਨਾ ਚਾਹੁੰਦੇ ਆ ਨਗਰ ਵਾਸਤੇ?
ਅਪੀਲ ਤਾਂ ਸਮੂਹ ਨਗਰ ਨਿਵਾਸੀਆਂ ਨੂੰ ਮੇਰੀ ਇਹ ਆ ਵੀ ਸਾਡੇ ਨਾਲ ਸਹਿਯੋਗ ਕਰੋ। ਜੇ ਸਹਿਯੋਗ ਕਰਨਗੇ, ਕੋਈ ਨਸ਼ਾ ਵੇਚਦਾ ਉਹ ਸਾਨੂੰ ਦੱਸੋ, ਅਸੀਂ ਪੁਲਿਸ ਤੋਂ ਕਾਰਵਾਈ ਕਰਾਵਾਂਗੇ। ਜਿਹੜਾ ਕੋਈ ਚੋਰੀ ਕਰਦਾ ਉਹਦੇ ਬਾਰੇ ਦੱਸੋ, ਇਹ ਫੇਰ ਹੀ ਰੋਕਥਾਮ ਹੋਣੀ ਹੈ। ਇਕੱਲੇ ਬੰਦੇ ਦਾ ਵੱਸ ਦੀ ਗੱਲ ਨਹੀਂ। ਹੁਣ ਮੈਂ ਰਾਤ ਨੂੰ ਆਪਾਂ ਤੁਰੇ ਤਾਂ ਫਿਰਦੇ ਨਹੀਂ ਵੀ ਮੋਟਰਾਂ ਦੇ ਤਾਰਾਂ ਕੌਣ ਵੱਢਦਾ, ਪਰ ਦੱਸਣਾ ਤਾਂ ਪੈਣਾ ਹੀ ਆ, ਮਾੜਾ ਮੋਟਾ ਸਟੈਂਡ ਤਾਂ ਲੈਣਾ ਹੀ ਪੈਣਾ। ਇੱਕ ਗੱਲ ਹੋਰ ਆ ਤੁਹਾਡੇ, ਜਿਹੜਾ ਬੰਦਾ ਸਾਡੇ ਕੋਲੇ ਕੋਈ ਵੀ ਰਿਪੋਰਟ ਦੇਊਗਾ ਉਹਦਾ ਨਾਂ ਨਹੀਂ ਬਾਹਰ ਆਉਣ ਦੇਣਾ, ਅਸੀਂ ਆਪ ਫਰੰਟ ਤੇ ਰਵਾਂਗੇ। ਇਹ ਨਹੀਂ ਗੱਲ ਵੀ ਕੱਲ੍ਹ ਨੂੰ ਹੁਣ ਚਿੱਟੇ ਵਾਲੇ ਗੁੰਡਾਗਰਦੀ ਵੀ ਪੂਰੀ ਚੱਲਦੀ ਨਾ ਇਹਨਾਂ ਦੀ।
ਜੀ ਜੀ ਬਿਲਕੁਲ।
ਅਸੀਂ ਇਹ ਕਹਿੰਦੇ ਆ ਵੀ ਜੇ ਕੋਈ ਨਾਂ ਵੀ ਸਾਨੂੰ ਦੱਸੂਗਾ ਵੀ ਬਈ ਫਲਾਨਾ ਆਉਂਦਾ ਸਾਡੀ ਮਦਦ ਕਰੇ, ਅਸੀਂ ਉਹਦਾ ਨਾਮ ਵੀ ਗੁਪਤ ਰੱਖਾਂਗੇ। ਠੀਕ ਹੈ।